ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਫਿਰੋਜ਼ਪੁਰ ਵਿੱਚ ਗਰੀਬ ਪਰਿਵਾਰ ਨੂੰ ਆਇਆ ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਬਿਜਲੀ ਦਾ ਬਿੱਲ। ਫਿਰੋਜ਼ਪੁਰ ਦੇ ਪਿੰਡ ਹਸਨ ਟੁੱਟ ਦਾ ਜਿੱਥੋਂ ਦੇ ਰਹਿਣ ਵਾਲੇ ਬਗੀਚਾ ਸਿੰਘ ਨੇ ਦੱਸਿਆ ਕਿ ਉਹ ਮਿਹਨਤ ਮਜ਼ਦੂਰੀ ਕਰਦਾ ਹੈ ਤੇ ਉਸ ਦਾ ਪਰਿਵਾਰ ਬਹੁਤ ਗਰੀਬ ਹੈ। ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਹੈ। ਉੱਪਰੋਂ ਠੇਕੇਦਾਰ ਦੀ ਅਣਗਹਿਲੀ ਕਾਰਨ ਬਿਜਲੀ ਵਿਭਾਗ ਨੇ ਉਸ ਨੂੰ ਇੱਕ ਲੱਖ ਪੱਚੀ ਹਜ਼ਾਰ ਰੁਪਏ ਦਾ ਬਿੱਲ ਭੇਜ ਦਿੱਤਾ। ਉਹਨਾਂ ਕਿਹਾ ਕਿ ਉਸ ਦੇ ਘਰ ਦਾ ਨਾ ਤਾਂ ਕੋਈ ਏਸੀ ਚੱਲ ਰਿਹਾ ਹੈ ਅਤੇ ਨਾ ਹੀ ਕਿਸੇ 'ਚ ਮੋਟਰ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਗੀਚਾ ਸਿੰਘ ਜੀ।
ਬਗੀਚਾ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਕਰਦੇ ਤੁਸੀਂ?
ਮੇ ਮੇਰਾ ਪਿੰਡ ਹਸਨ ਢੋਟਾ, ਜ਼ਿਲ੍ਹਾ ਫਿਰੋਜ਼ਪੁਰ, ਡਾਕਖਾਨਾ ਖਾਈ ਫੇਮੇ ਕੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ। ਮੇਰਾ ਕਿ
ਤੇ ਜਿਹੜੇ ਬਿਜਲੀ ਦੇ ਮੀਟਰ ਕਿੱਥੇ ਲੱਗੇ ਨੇ ਤੁਹਾਡੇ?
ਬਿਜਲੀ ਦੇ ਮੀਟਰ ਸਾਡੇ ਜੀ ਘਰਾਂ ਤੋਂ ਦੂਰ ਬਾਹਰ ਬਕਸੇ 'ਚ ਲੱਗੇ ਹੋਏ ਨੇ।
ਕਿੰਨੀ ਕੁ ਦੂਰ ਬਾਹਰ ਲੱਗੇ ਨੇ?
ਇਹ ਘੱਟ ਤੋਂ ਘੱਟ ਵੀ ਸਾਡੇ ਤੋਂ
ਅੱਧਾ ਵਾਟ ਹੋਊਗਾ ਕੋਈ, ਅੱਧਾ ਕਿਲੋ ਵਾਟ?
ਅੱਧਾ ਕਿੱਲਾ ਵਾਟ ਹੈ ਜੀ, ਅੱਧਾ ਕਿੱਲਾ ਵਾਟ ਦੂਰੀ 'ਤੇ ਆ ਅਤੇ ਉਹਦੇ ਵਿੱਚ ਕੋਈ ਕਿਸੇ ਤਾਰ ਦਾ ਜਾਂ ਮੀਟਰ ਬਿੱਲ ਕੋਈ ਪਤਾ ਨਹੀਂ ਲੱਗਦਾ ਵੀ ਕਿੱਦਾਂ ਕਿੱਦਾਂ।
ਹੂੰ ਹੂੰ। ਹਾਂ ਹਾਂ। ਨਹੀਂ, ਉਹ ਠੇ ਠੇਕੇਦਾਰਾਂ ਨੇ ਲਾਏ?
ਠੇਕੇਦਾਰਾਂ ਨੇ ਲਾਏ ਜੀ, ਠੇਕੇਦਾਰਾਂ ਦੀ ਅਣਗਹਿਲੀ ਹੈ।
ਹਾਂ ਹਾਂ।
ਹਾਂਜੀ,
ਕੀ ਉੱਥੇ ਜਿਹੜੀ ਜਗ੍ਹਾ ਤੇ ਲਾਏ ਬਿਲਕੁਲ ਸਾਫ਼ ਸੁਥਰੀ ਜਾਂ ਕਿਸ ਤਰ੍ਹਾਂ?
ਬਿਲਕੁਲ ਜੀ ਨਰਕ ਹੈ, ਉੱਥੇ ਕੋਈ ਸਾਫ਼ ਸੁਥਰੀ ਜਗ੍ਹਾ ਨਹੀਂ।
ਪਾਣੀ ਪੂਣੀ
ਪਾਣੀ ਉਹ ਉੱਥੇ ਨਾ ਨੀਵੀਂ ਜਗ੍ਹਾ 'ਤੇ ਲੱਗੇ ਆ, ਮੀਂਹ ਦਾ ਬਰਸਾਤਾਂ ਦਾ ਪਾਣੀ ਭਰ ਜਾਂਦਾ, ਮੀਟਰ ਸੜ ਜਾਂਦੇ ਨੇ।
ਡੁੱਬ ਜਾਂਦੇ ਨੇ?
ਜਦੋਂ ਕਿ ਮੀਟਰ ਮੇਰਾ ਸੜਿਆ ਹੈ ਅਤੇ ਮੈਂ ਜਾ ਕੇ ਅਤੇ ਕੰਪਲੇਂਟ ਕੀਤੀ, ਫਿਰ ਮੈਨੂੰ ਇਹਨਾਂ ਮੈਂ ਮੀਟਰ ਆਪਦੇ ਦੇ ਆਹ ਵੇਖੋ ਕਿ ਜਾ ਕੇ ਪੈਸੇ ਭਰੇ ਨੇ, ਗਲਤੀ ਉਹਨਾਂ ਦੀ ਹੈ ਅਤੇ ਭੁਗਤਣੀ ਮੈਨੂੰ ਪੈ ਰਹੀ ਹੈ।
ਹੂੰ ਹੂੰ ਹੂੰ। ਕਿੰਨੇ ਪੈਸੇ ਭਰ ਕੇ ਆਏ ਸੀ ਸੜਨ ਦੇ?
ਮੈਂ ਜੀ ਇਹਦੇ ਦੇ ਛੇ ਸੌ ਚੌਦਾਂ ਰੁਪਈਏ ਮੀਟਰ ਦੇ ਸੜਿਆ ਜੀ ਉਹਨਾਂ ਕਰਕੇ ਅਤੇ ਲਾਪਰਵਾਹੀ ਦੇ ਅਤੇ ਇਸ ਕਰਕੇ ਅਤੇ ਮੈਨੂੰ ਇਹਨਾਂ ਭੁਗਤਣਾ ਪਿਆ।
ਸੜਿਆ ਉਹਨਾਂ ਕਰਕੇ? ਲਾਪਰਵਾਹੀ।
ਛੇ ਸੌ ਚੌਦਾਂ ਰੁਪਈਏ ਮੈਂ ਜਮ੍ਹਾਂ ਕਰਾ ਕੇ ਆਇਆ।
ਹੂੰ ਹੂੰ। ਤੇ ਉਸ ਤੋਂ ਬਾਅਦ ਕੋਈ ਬਿੱਲ ਵੀ ਜ਼ਿਆਦਾ ਆਇਆ?
ਉਸ ਉਸ ਤੋਂ ਬਾਅਦ ਜੀ ਆਹ ਬਿੱਲ ਆਇਆ ਹੁਣ ਅਤੇ ਮੇਰਾ ਇਹਨਾਂ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਿੱਲ ਆਇਆ।
ਹੂੰ ਹੂੰ ਹੂੰ
ਜਦੋਂ ਬਿੱਲ ਆਇਆ, ਬਿੱਲ ਵੇਖ ਕੇ ਮੇਰੀ ਹੋਸ਼ ਉੱਡ ਗਏ।
ਹੂੰ ਹੂੰ।
ਮੈਨੂੰ ਤਾਂ ਰੇ ਰਾਤ ਨੀਂਦ ਵੀ ਨਹੀਂ ਆਈ ਵੀ ਮੈਂ ਬਿੱਲ ਕਿੱਥੋਂ ਦੇਵਾਂਗਾ, ਮੇਰੀ ਇੰਨੀ ਹੈਸੀਅਤ ਨਹੀਂ, ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ। ਮੇਰੇ ਮੇਰੇ ਘਰ ਦੇ ਵਿੱਚ ਕੁਛ ਨਹੀਂ ਜੀ, ਦੋ ਕਮਰੇ ਨੇ ਅਤੇ ਕਮਰਿਆਂ ਦੇ ਵਿੱਚ ਨੌ ਨੌ ਵਾਟ ਦੇ ਬਲਬ ਲਾਏ ਨੇ, ਕੋਈ ਏ ਸੀ ਨਹੀਂ, ਕੋਈ ਕੁਛ ਨਹੀਂ ਗੀ ਜੀ।
ਕੀ ਘਰ ਦੇ ਵਿੱਚ ਲੱਗਾ? ਕੋਈ ਏਸੀ ਨਹੀਂ? ਹੂੰ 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 ਹੂੰ। ਹੁਣ ਤੁਹਾਡਾ ਬਿੱਲ ਜਿਹੜਾ ਆਇਆ, ਤੁਹਾਨੂੰ ਕਿਸ ਤਰ੍ਹਾਂ ਦੀ ਆਉਣ ਉਮੀਦਾਂ ਦੇ?
ਇਹ ਸਾਨੂੰ ਇਹ ਤਾਂ ਹਾਲੇ ਤੱਕ ਤਾਂ ਕੋਈ ਉਮੀਦ ਨਹੀਂ ਵੀ ਮਾਫ ਹੋਏਗਾ। ਅਸੀਂ ਤਾਂ ਇਸ ਕਰਕੇ ਹੀ ਰਿਕੁਐਸਟ ਕਰ ਰਹੇ ਹਾਂ ਵੀ ਸਾਨੂੰ ਇਹ ਮਾਫ ਕੀਤਾ ਜਾਵੇ।
ਜੇਕਰ ਬੱਚੇ ਆਪਣੇ ਮਾਤਾ-ਪਿਤਾ ਦਾ ਚੰਗਾ ਖਿਆਲ ਰੱਖਣਗੇ ਤਾਂ ਉਹ ਬਜ਼ੁਰਗ ਨਹੀਂ ਕਹਾਉਣ ਅਤੇ ਨਾ ਹੀ ਸਾਨੂੰ ਬੁਢਾਪਾ ਘਰ ਖੋਲ੍ਹਣ ਦੀ ਲੋੜ ਪੈਣੀ। ਇਸ ਗੱਲ ਦਾ ਪ੍ਰਗਟਾਵਾ ਮੋਗਾ ਦੀ ਵਿਧਾਇਕਾ ਅਮਨਦੀਪ ਕੌਰ ਅਰੋੜਾ ਨੇ ਸੂਦ ਫਾਊਂਡੇਸ਼ਨ ਦੇ ਸੋਨੂ ਸੂਦ ਦੀ ਭੈਣ ਮਾਲਵਿਕਾ ਸੂਦ ਨੇ ਕਹੀ। ਸੂਦਾਂ ਵਿਸ਼ਾਲਾ ਟਰਸਟ ਦੀ ਤਰਫੋਂ ਮੋਗਾ ਵਿਖੇ ਬਣਾਏ ਜਾ ਰਹੇ ਬਿਰਧ ਆ ਘਰ ਦਾ ਅੱਜ ਉਦਘਾਟਨ ਕੀਤਾ ਗਿਆ।
ਅ, ਸ਼ਿਵਾਲਾ ਸੂਦਾ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਬਹੁਤ ਅੱਛਾ ਕੀਤਾ ਗਿਆ। ਅ, ਇਸ ਓਲਡ ਏਜ ਹੋਮ 'ਚ ਮੈਂ ਪਹਿਲਾਂ ਵੀ ਆਈ ਸੀ, ਲੇਕਿਨ ਕਿਤੇ ਨਾ ਕਿਤੇ ਬਹੁਤ ਸਾਰੀ ਕਮੀਆਂ ਸੀਗੀਆਂ। I am ਸ਼ੋਰ ਜਦ ਹੁਣ ਇੰਨੀ ਅੱਛੀ ਅ, ਸੰਸਥਾ ਜਦ ਜੁੜਦੀ ਹੈ, ਉਹ ਬਹੁਤ ਅੱਛੇ ਉਪਰਾਲੇ ਕਰਦੇ। ਔਰ ਅ, ਮੈਂ ਵਿਜ਼ਿਟ ਵੀ ਕੀਤਾ, ਉੱਪਰ ਜਿੰਨੇ ਰੂਮ ਸੀਗੇ, ਅਰਾਊਂਡ ਵੀਹ ਬੈੱਡ ਜਿਹੜੇ ਹੈਗੇ, ਫਿਲਹਾਲ ਉਹਦੇ ਨਾਲ ਸ਼ੁਰੂਆਤ ਕਰਨ ਲੱਗੇ। ਡਾਈਨਿੰਗ ਹਾਲ ਬਹੁਤ ਹੀ ਨੀਟ ਐਂਡ ਕਲੀਨ ਹੈਗਾ, ਕਿਚਨ ਬੜੀ ਸਾਫ਼ ਹੈ, ਬਾਥਰੂਮਸ ਬਹੁਤ ਅੱਛੇ ਹੈ। ਅ, ਜ਼ਰੂਰ ਅ, ਜਿਹੜਾ ਇਹ ਉਪਰਾਲਾ ਅੱਛਾ ਹੈ। ਅ, ਇੱਥੇ ਉਹ ਮਾਂ-ਬਾਪ ਆਉਂਦੇ ਜਿਨ੍ਹਾਂ ਦੀ ਕਦਰ ਉਹਨਾਂ ਦੇ ਬੱਚੇ ਨਹੀਂ ਕਰਦੇ, ਲੇਕਿਨ ਮੈਨੂੰ ਲੱਗਦਾ ਕਿ ਅ, ਇਸ ਤਰ੍ਹਾਂ ਦੇ ਬੱਚਿਆਂ ਨੂੰ ਇੱਕ ਲੈਸਨ ਲੈਣਾ ਚਾਹੀਦਾ ਕਿ ਆਪਣੇ ਮਾਂ-ਪਿਓ ਦੀ ਜ਼ਰੂਰ ਕਦਰ ਕਰੋ, ਤਾਂ ਕਿ ਉਹ ਇਸ ਤਰ੍ਹਾਂ ਅ, ਦੀ ਜਗ੍ਹਾ 'ਤੇ ਨਾ ਆਉਣ। ਲੇਕਿਨ ਜੇ ਕੋਈ ਮਾਂ-ਪਿਓ ਇਸ ਜਗ੍ਹਾ 'ਤੇ ਆਉਂਦੇ ਹੈ, ਅ, ਇਹ ਜਿਹੜੀ ਸੰਸਥਾ ਹੈ, I am ਸ਼ੋਰ ਕਿ ਇਹ ਬਹੁਤ ਸਾਥ ਦਊਗੀ, ਉਹਨਾਂ ਦੀ ਸੇਵਾ ਕਰੂਗੀ ਔਰ ਮੈਂ ਵੀ ਉਹਨਾਂ ਦੇ ਨਾਲ ਹਮੇਸ਼ਾ ਖੜ੍ਹੀ ਹਾਂ।
ਜੀ ਨਮਸਕਾਰ ਜੀ। ਅੱਜ ਸਾਡੇ ਮੋਗਾ ਵਿਖੇ ਅ, ਬ੍ਰਿਧ ਆਸ਼ਰਮ ਜੋ ਕਿ ਬੰਦ ਹੋ ਚੁੱਕਿਆ ਸੀਗਾ, ਸਾਡੇ ਅ, ਮੋਗਾ ਤੋਂ ਬਹੁਤ ਹੀ ਸਤਿਕਾਰਯੋਗ ਰਮਨ ਸੂਦ ਜੀ, ਸ਼ਿਵਾਲਿਆ ਸੂਦਾ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਹੈਗਾ ਅੱਜ ਉਸ ਦਾ ਬੀੜਾ ਚੱਕਿਆ ਗਿਆ। ਸਾਡੇ ਮੋਗਾ ਮਹਿਮੇ ਵਾਲੇ ਰੋਡ ਤੇ ਜਿਹੜਾ ਬਿਰਧ ਆਸ਼ਰਮ ਚੱਲ ਰਿਹਾ ਸੀ, ਅੱਜ ਤੋਂ ਮੁੜ ਕੇ ਇਹਨਾਂ ਵੀਰਾਂ ਦੀ ਸਹਾਇਤਾ ਦੇ ਨਾਲ ਇਹ ਟਰਸਟ ਵੱਲੋਂ ਜਿਹੜਾ ਅ, ਸ਼ਿਵਾਲਿਆ ਸੂਦਾ ਚੈਰੀਟੇਬਲ ਟਰਸਟ ਵੱਲੋਂ ਅੱਜ ਤੋਂ ਫਿਰ ਦੁਬਾਰਾ ਤੋਂ ਜਿਹੜਾ ਇਹਨੂੰ ਰੀਓਪਨ ਕੀਤਾ ਗਿਆ ਔਰ ਇੱਥੇ ਅ, ਤਕਰੀਬਨ ਪੱਚੀ ਬੈੱਡਸ ਲਗਾਏ ਗਏ ਆ ਸਾਡੇ ਬਜ਼ੁਰਗਾਂ ਦੇ ਲਈ, ਜੋ ਵੀ ਇੱਥੇ ਆ ਕੇ ਰਹਿਣਾ ਚਾਹੁੰਦੇ ਨੇ ਉਹਨਾਂ ਬਜ਼ੁਰਗਾਂ ਦੀ ਸਹਾਇਤਾ ਦੇ ਲਈ। ਔਰ ਸਭ ਤੋਂ ਵੱਡੀ ਗੱਲ ਕਿ ਇਹ ਅ, ਇਸ ਦਾ ਜੋ ਖਰਚਾ ਹੈਗਾ ਟਰਸਟ ਵੱਲੋਂ ਹੀ ਜਿਹੜਾ ਚੁੱਕਿਆ ਜਾਏਗਾ ਔਰ ਅ, ਜਿਹੜੇ ਸਾਡੇ ਵੀਰ ਜ- ਆਪਣਾ ਦਸਵੰਧ ਕੱਢਣਾ ਚਾਹੁੰਦੇ ਆ, ਉਸ ਇਸ ਟਰਸਟ ਨੂੰ ਜਿਹੜਾ ਕੰਟੈਕਟ ਕਰਕੇ ਇੱਥੇ ਆਪ ਸੇਵਾ ਕਰ ਸਕਦੇ ਆ। ਸੋ ਮੇਰੇ ਵੱਲੋਂ ਸਾਰੇ ਟਰਸਟ ਮੈਂਬਰਸ ਨੂੰ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਦੀ ਇਹਨਾਂ ਨੂੰ ਕਾਮਯਾਬੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ ਔਰ ਇਹਨਾਂ ਦੇ ਅ, ਤਰੱਕੀਆਂ ਬਖਸ਼ਣ ਇਹਨਾਂ ਨੂੰ ਔਰ ਕਮਾਈ ਦੇ ਵਿੱਚ ਵਾਧਾ ਕਰਨ, ਤਾਂ ਕਿ ਇੱਦਾਂ ਦੇ ਉਪਰਾਲੇ ਜਿਹੜੇ ਅ, ਹਮੇ ਸਾਡੇ ਸਮਾਜ ਦੇ ਵਿੱਚ ਕਰਦੇ ਰਹਿਣ। ਸੋ ਸਾਰੇ ਟਰਸਟ ਮੈਂਬਰਸ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸਭ ਦਾ ਬਹੁਤ ਬਹੁਤ ਧੰਨਵਾਦ।
ਮੋਗਾ ਖਾਲਸਾ ਸੇਵਾ ਸੁਸਾਇਟੀ ਵੱਲੋਂ ਜਿੱਥੇ ਜ਼ਿਲ੍ਹੇ ਵਿੱਚ ਮੁਫਤ ਐਂਬੂਲੈਂਸ ਸੇਵਾ, ਸਮੇਂ-ਸਮੇਂ ਦੇ ਖੂਨਦਾਨ ਕੈਂਪ, ਸਕੂਲ ਫੀਸ ਅਤੇ ਕਾਪੀਆਂ ਤੇ ਲੋੜਵੰਦ ਬੱਚਿਆਂ ਦੇ ਸਕੂਲੀ ਵਰਦੀਆਂ ਵਿੱਚ ਮਦਦ ਕੀਤੀ ਜਾਂਦੀ ਹੈ, ਉੱਥੇ ਸਮੂਹਿਕ ਵਿਆਹ ਵੀ ਕਰਵਾਏ ਜਾਂਦੇ ਹਨ। ਇਸੇ ਕੜੀ ਤਹਿਤ ਉੱਨੀਵਾਂ ਸਮੂਹਿਕ ਵਿਆਹ ਸਮਾਗਮ ਕਰਵਾਇਆ ਗਿਆ, ਜਿੱਥੇ ਨੌ ਲੋੜਵੰਦ ਕੁੜੀਆਂ ਦੇ ਵਿਆਹ ਕਰਵਾਏ ਗਏ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸੇਵਾ ਸੁਸਾਇਟੀ ਵੱਲੋਂ ਉੱਨੀ ਸੌ ਪਚਾਸੀ ਤੋਂ ਮੋਗਾ ਸ਼ਹਿਰ ਦੀਆਂ ਸੰਗਤਾਂ ਦੀਆਂ ਸੇਵਾ ਵਿੱਚ ਸੇਵਾਵਾਂ ਚੱਲ ਰਹੀਆਂ। ਹਰ ਸਾਲ ਹੀ ਸੁਸਾਇਟੀ ਵੱਲੋਂ ਸਮੂਹਿਕ ਆਨੰਦ ਕਾਰਜ ਸਮਾਗਮ ਕਰਵਾਏ ਜਾਂਦੇ ਹਨ। ਹੁਣ ਤੱਕ ਸੁਸਾਇਟੀ ਵੱਲੋਂ ਅਸੀਂ ਦੋ ਸੌ ਆਨੰਦ ਕਾਰਜ ਕਰਵਾ ਚੁੱਕੇ ਆ। ਸੰਗਤ ਦੇ ਸਹਿਯੋਗ ਨਾਲ ਇਸ ਵਾਰ ਵੀ ਨੌ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਗਏ ਆ ਜੀ।
ਜੀਰੇ ਤੋਂ ਜੀ।
ਅ, ਅੱਜ ਤੁਹਾਡੀ ਸ਼ਾਦੀ ਹੋ ਰਹੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਕੀ ਕਹੋਗੇ ਅੱਜ ਦੀ ਸ਼ਾਦੀ ਬਾਰੇ ਜੀ?
ਹਾਂਜੀ। ਅੱਜ ਦਾ ਮੈਂ ਇਹ ਕਹਿਣਾ ਚਾਹੁੰਦਾ ਜੀ, ਖਾਲਸਾ ਸੇਵਾ ਸੁਸਾਇਟੀ ਵੱਲੋਂ ਜੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਕੀਤਾ, ਨੌ ਲੜਕੀਆਂ ਦੇ ਵਿਆਹ ਕੀਤੇ ਹਨ, ਜਿਨ੍ਹਾਂ ਨੇ ਮਤਲਬ ਵਿਆਹ ਦਾ ਸਾਰਾ ਸਮਾਨ ਜੋ ਜ਼ਰੂਰਤਮੰਦ ਨੂੰ ਚਾਹੀਦਾ ਜਿਹਨੂੰ ਵੀ ਉਹ ਦਿੱਤਾ ਹੈ ਜੀ। ਅਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਜੀ।
ਕਿਵੇਂ ਅੱਜ?
ਪਹਿਲਾਂ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬੜੇ ਹੀ ਸੋਹਣੇ ਸ਼ਬਦਾਂ ਵਿੱਚ ਉਚਾਰਨ ਕੀਤਾ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕਰੇ ਕੋਈ ਕਰੇ ਚਿੱਤ ਲਾਏ। ਜਿਹੜਾ ਕਿ ਖਾਲਸਾ ਸੇਵਾ ਸੁਸਾਇਟੀ ਨੂੰ ਉੱਨੀ ਸੌ ਪਚਾਸੀ ਤੋਂ ਜਿਹੜੀਆਂ ਕਿ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਗੁਰਦੇਵ ਸਿੰਘ ਜੀ ਖਾਲਸਾ ਜੀ, ਜਿਨ੍ਹਾਂ ਨੇ ਕਿ ਇਸ ਖਾਲਸਾ ਸੇਵਾ ਸੁਸਾਇਟੀ ਦਾ ਨੀਂਹ ਪੱਥਰ ਰੱਖਿਆ ਸੀ ਤੇ ਇੱਕ ਜੋੜਾ ਘਰ ਦੀ ਸੇਵਾ ਤੋਂ ਸਟਾਰਟ ਹੋ ਕੇ ਜਿਹੜਾ ਕਿ ਅੱਜ ਇੱਥੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜੋ ਉੱਨੀਵਾਂ ਜਿਹੜਾ ਕਿ ਧਾਰਮਿਕ ਸਮਾਗਮ ਸਮੂਹਕ ਆਨੰਦ ਕਾਰਜ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ, ਮੋਗੇ ਸ਼ਹਿਰ ਦੀ ਸੰਗਤ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦੇ ਅਹੁਦੇਦਾਰ ਤੇ ਸਾਰੀ ਹੀ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਅੱਜ ਉੱਨੀਵਾਂ ਸਮਾਗਮ ਉਲੀਕਿਆ ਗਿਆ ਸੀਗਾ। ਤੇ ਜਿਹੜੇ ਕਿ ਖਾਲਸਾ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਵੱਲੋਂ, ਕਿਉਂਕਿ ਲੰਮੇ ਸਮੇਂ ਦਾ ਸੰਘਰਸ਼ ਉੱਨੀ ਸੌ ਪਚਾਸੀ ਤੋਂ ਸੇਵਾ ਨੂੰ ਸਮਰਪਿਤ ਹੋ ਕੇ ਤੇ ਜਿਹੜਾ ਕਿ ਇੱਕ ਜਿਹੜੇ ਕਿ ਮਾਲਾ ਦੀ ਤਰ੍ਹਾਂ ਤੋਂ ਪਰੋਏ ਹੋਏ ਆ ਖਾਲਸਾ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਦੀਆਂ ਉਹਨਾਂ ਦੀਆਂ ਮਿਹਨਤਾਂ ਦੇ ਸਦਕਾ, ਉਹਨਾਂ ਦੀਆਂ ਯਤਨਾਂ ਦੇ ਸਦਕਾ ਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਕਿ ਉੱਨੀਵਾਂ ਸਮਾਗਮ ਉਲੀਕਿਆ ਗਿਆ ਸੀਗਾ, ਕਿਹੜੀ ਕਿ ਦਿਨ ਰਾਤ ਦੀ ਮਿਹਨਤ ਸੀ, ਅੱਜ ਰੰਗ ਲਿਆ ਕੇ ਉਹ ਅੱਜ ਜਿਹੜਾ ਉੱਨੀਵਾਂ ਸਮਾਗਮ ਨੇਤਰੇ ਚੜ੍ਹਿਆ ਵਾ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੋਗਾ ਜ਼ਿਲ੍ਹੇ ਦੇ ਟੋਲ ਪਲਾਜ਼ਿਆਂ ਤੇ ਅੱਜ ਦੂਜੇ ਦਿਨ ਵੀ ਧਰਨਾ ਜਾਰੀ ਰਿਹਾ। ਕਿਸਾਨਾਂ ਨੇ ਕਿਹਾ ਕਿ ਅੱਜ ਮੀਟਿੰਗ ਕਰਕੇ ਅਗਲੇਰੀ ਰਣਨੀਤੀ ਤੈਅ ਕੀਤੀ ਜਾਵੇਗੀ। ਉਸ ਮੀਟਿੰਗ ਵਿੱਚ ਤਿਆਰ ਕੀਤਾ ਜਾਵੇਗਾ ਕਿ ਅੱਗੇ ਕਿਸਾਨਾਂ ਨੇ ਕੀ ਕਰਨਾ ਹੈ।
ਜਿਹੜੇ ਮੋਗਾ ਜ਼ਿਲ੍ਹੇ ਦੇ ਟੋਲ ਹੈ, ਇਹ ਅਸੀਂ bhartikisanunion ਏਕਤਾ ਉਗਰਾਹਾਂ ਵੱਲੋਂ ਦਾਰਾਪੁਰ ਦਾ ਜਿਹੜਾ ਟੋਲ ਪਲਾਜ਼ਾ ਹੈਗਾ, ਇਹ ਅਸੀਂ ਬੰਦ ਕਰਵਾਇਆ ਕੱਲ੍ਹ ਦਾ ਬੰਦ।
ਕੋਈ ਲੈਣਾ ਵਿਹਲਾ ਨਹੀਂ। ਸਲਾਮ ਆ ਤੁਹਾਨੂੰ ਜਿਹੜੇ ਹਰ ਰੋਜ਼ ਘਰ ਦੇ ਸਮੇਂ ਤੋਂ ਸਮਾਂ ਕੱਢ ਕੇ
ਅੱਜ ਇਹਦਾ ਹੈਗਾ ਦੂਜਾ ਦਿਨ। ਬੰਦ ਅਸੀਂ ਇਸ ਕਰਕੇ ਕਰਵਾਇਆ ਹੈਗਾ ਕਿਉਂਕਿ ਜਿਹੜੇ ਕਿਸਾਨ ਦਿੱਲੀ ਨੂੰ ਕਿਸਾਨੀ ਮੰਗਾਂ ਤੇ ਲੜਨ ਲਈ ਜਾ ਰਹੇ ਸੀਗੇ, ਉਹਨਾਂ ਨੂੰ ਹਰਿਆਣੇ ਦੀ ਖੱਟਰ ਸਰਕਾਰ ਨੇ ਦਿੱਲੀ ਦੇ ਖਨੌਰੀ ਅਤੇ ਸ਼ੰਭੂ ਬਾਰਡਰਾਂ ਤੇ ਰੋਕਿਆ।
ਤੁਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਂਦੇ ਆ। ਇਹ ਬਿਨਾਂ ਤਨਖਾਹ ਤੋਂ, ਬਿਨਾਂ ਕਿਸੇ ਲਾਲਚ ਤੋਂ। ਇਸੇ ਤਰ੍ਹਾਂ ਹੀ ਗੁਰੂ ਗੋਬਿੰਦ ਸਿੰਘ ਦੀ ਫੌਜ ਦੇ ਵਿੱਚ ਜਿਹੜੇ
ਰੋਕਿਆ ਵੀ ਕੀ ਆ, ਉਹਨਾਂ ਦੇ ਡਾਂਗਾਂ ਵੀ ਚਲਾਈਆਂ ਨੇ, ਅੱਥਰੂ ਗੈਸ ਦੇ ਗੋਲੇ ਵੀ ਸਿੱਟੇ ਨੇ, ਰਬੜ ਦੀਆਂ ਗੋਲੀਆਂ ਵੀ ਚਲਾਈਆਂ ਨੇ।
ਜਵਾਨ ਜਾਂਦੇ ਸੀ, ਉਹ ਵੀ ਬਿਨਾਂ ਤਨਖਾਹ ਤੋਂ
ਇੱਥੋਂ ਤੱਕ ਕਿ ਚਾਰ ਸੌ ਦੇ ਲਗਭਗ ਉੱਥੇ ਬੰਦਾ ਫੱਟੜ ਵੀ ਹੋਇਆ, ਇੱਕ ਬੰਦਾ ਉੱਥੇ ਸ਼ਹੀਦ ਵੀ ਹੋਇਆ ਗਿਆਨ ਸਿੰਘ ਨਾਂ ਦਾ।
ਤੇ ਬਿਨਾਂ ਲਾਲਚ ਤੋਂ ਜਾਂਦੇ ਸੀ। ਜਿਹੜੇ ਲੰਗਰ ਚੱਲਦੇ ਸੀ ਉਦੋਂ
ਉੱਥੇ ਜੋ ਉੱਥੇ ਤਸ਼ੱਦਦ ਕੀਤਾ ਹਰਿਆਣੇ ਦੀ ਸਰਕਾਰ ਵੱਲੋਂ, ਉਹਦੇ ਵਿਰੋਧ ਵਿੱਚ ਸਾਰੇ ਹੀ ਪੰਜਾਬ 'ਚ ਕੱਲ੍ਹ ਤੇਈ ਟੋਲ ਪਲਾਜ਼ੇ ਫ੍ਰੀ ਕਰਾਏ ਗਏ ਸੀ, ਅੱਜ ਹੋਰ ਵੀ ਟੋਲ ਪਲਾਜ਼ੇ ਵੱਧ ਫ੍ਰੀ ਕਰਾਏ ਜਾਂਦੇ ਆ।
ਉਹਨਾਂ ਵਾਸਤੇ ਸੀ, ਲੰਗਰ ਲਾਏ ਹੁੰਦੇ ਸੀ ਉਦੋਂ, ਪਰ ਉਹ ਲੰਗਰ ਸਿਰਫ ਜਿਹੜੇ ਉਹ ਜੂਝਣ ਵਾਲੇ ਜਵਾਨ ਆ ਉਹਨਾਂ ਵਾਸਤੇ ਲੰਗਰ ਸੀਗੇ, ਅੱਜ ਵਾਂਗੂ ਨਹੀਂ ਕਿ ਖਾਣ ਵਾਲਿਆਂ ਨੇ ਜਾਣਾ ਹੈ।
ਐਂ ਜਿਹੜਾ ਹੈਗਾ ਬੀਜੇਪੀ ਦੇ ਜਿਹੜੇ ਲੀਡਰ ਨੇ, ਕੈਪਟਨ ਅਮਰਿੰਦਰ ਸਿੰਘ ਹੋਵੇ, ਢਿੱਲੋਂ ਹੋਵੇ ਬਰਨਾਲੇ ਵਾਲਾ, ਚਾਹੇ ਜਾਖੜ ਹੋਵੇ ਜਿਹੜਾ ਬੀਜੇਪੀ ਦਾ ਪ੍ਰਧਾਨ ਹੈ, ਉਹਨਾਂ ਦੇ ਘਰ ਘਰਾਂ ਅੱਗੇ ਵੀ ਧਰਨੇ ਜਿਹੜੇ ਕੱਲ੍ਹ ਦੇ ਚੱਲਦੇ ਆ। ਅੱਜ ਕੱਲ੍ਹ ਵੀ ਐਸਕੇਐਮ ਦੀ ਮੀਟਿੰਗ ਸੀ, ਅੱਜ ਵੀ ਐਸਕੇਐਮ ਦੀ ਮੀਟਿੰਗ ਹੈਗੀ ਆ।
ਉਹ ਸੰਘਰਸ਼ੀਲ ਯੋਧੇ ਉਹਨਾਂ ਵਾਸਤੇ ਜਿਹੜੇ ਜਿਸ ਤਰ੍ਹਾਂ ਵੱਡੇ ਵੱਡੇ ਸ਼ਾਹੂਕਾਰ ਆ, ਕਿਸੇ ਨੇ ਕਹਿਣਾ ਮਹੀਨਾ ਲੰਗਰ ਮੈਂ ਚਲਾਊਂਗਾ।
ਜੇ ਜੋ ਵੀ ਫੈਸਲਾ ਆਊਗਾ ਕਿ ਐਸਕੇਐਮ ਦਾ, ਜੇ ਅੱਜ ਇਹ ਫੈਸਲਾ ਹੋ ਗਿਆ ਕਿ ਇਹ ਪ੍ਰੋਗਰਾਮ ਵਧਾਉਣੇ ਆ ਤੇ ਵਧਾਏ ਜਾਣਗੇ, ਜੇ ਕੋਈ ਹੋਰ ਫੈਸਲਾ ਆਉਂਦਾ ਤਾਂ ਉਹ ਵੀ ਕੀਤਾ ਜਾਊਗਾ।
ਸਾਲਸ ਰਾਏ ਵਰਗਿਆਂ ਨੇ ਪੰਜ ਪੰਜ ਸਾਲ ਲਗਾਤਾਰ ਲੰਗਰ ਚਲਾਇਆ, ਕਿਉਂਕਿ ਉਹ ਬਹੁਤ ਵੱਡਾ ਧਨਾੜ ਸੀਗਾ ਤੇ ਗੁਰੂ ਘਰ ਦਾ ਪ੍ਰੇਮੀ ਸੀ।
ਇਹ ਜਿਹੜੇ ਹੈਗੇ ਸਾਡੇ ਪ੍ਰੋਗਰਾਮ ਜਿਹੜੇ ਹੈਗੇ ਆ, ਉਹਨਾਂ ਤੇ ਜੋ ਵਧੀਕੀਆਂ ਕੀਤੀਆਂ ਜਾਂਦੀਆਂ ਸਰਕਾਰ ਵੱਲੋਂ, ਉਹਨਾਂ ਵਧੀਕੀਆਂ ਦੇ ਖਿਲਾਫ ਜਿਹੜੇ ਹੈਗੇ ਅਸੀਂ ਇਹ ਸੰਘਰਸ਼ ਕਰ ਰਹੇ ਹਾਂ।
ਉਸੇ ਤਰ੍ਹਾਂ ਹੀ
ਚੋਣ ਕਮਿਸ਼ਨ ਦੀਆਂ ਹਦਾਇਤਾਂ ਤਹਿਤ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਵੋਟਰਾਂ ਨੂੰ ਵੋਟ ਪਾਉਣ, ਨਵੀਂ ਵੋਟ ਬਣਾਉਣ, ਈ ਵੀ ਐਮ ਅਤੇ ਵੀ ਵੀ ਪੀ ਏ ਟੀ ਸੰਬੰਧੀ ਜਾਗਰੂਕਤਾ ਫੈਲਾਉਣ ਦੇ ਮੰਤਵ ਨਾਲ ਸਵੀਪ ਵੋਟਰ ਜਾਗਰੂਕਤਾ ਵੈਨ ਜਗ੍ਹਾ ਜਗ੍ਹਾ ਜਾ ਕੇ ਵੀਡੀਓ ਰਾਹੀਂ ਕਰ ਰਹੀ ਹੈ ਜਾਗਰੂਕ। ਉੱਥੇ ਹੀ ਇਸ ਵੈਨ ਦੇ ਵਿਸ਼ੇਸ਼ ਡਿਊਟੀ ਤੇ ਤੈਨਾਤ ਸੰਦੀਪ ਸਲੋਤਰਾ ਨੇ ਦੱਸਿਆ ਕਿ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਾਗਰੂਕਤਾ ਵੈਨ ਵੱਖ-ਵੱਖ ਹਲਕਿਆਂ ਵਿੱਚ ਜਾਰੀ ਹੈ।
ਸੰਦੀਪ ਕੁਮਾਰ। ਅ, ਮੇਰੀ ਡਿਊਟੀ ਇਸ ਅ, ਜਿਹੜੀ ਵੈਨ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਚਲਾਈ ਗਈ ਵੋਟਰ ਜਾਗਰੂਕਤਾ ਵੈਨ, ਇਹਦੇ ਨਾਲ ਹੈ। ਪਿਛਲੇ ਤਿੰਨ ਦਿਨਾਂ ਤੋਂ ਆਪਾਂ ਬਟਾਲਾ ਹਲਕੇ ਦੇ ਵਿੱਚ ਵੋਟਰਾਂ ਨੂੰ ਜਾਗਰੂਕ ਕਰਨ ਲਈ ਇਸ ਵੈਨ ਦੇ ਮਾਧਿਅਮ ਨਾਲ ਪ੍ਰਚਾਰ ਕਰ ਰਹੇ ਹਾਂ।
ਕਿਹੜੀ ਕਿਹੜੀ ਜਗ੍ਹਾ ਤੇ ਵੈਨ ਜਾ ਰਹੀ ਹੈ?
ਉਹ ਪਹਿਲੇ ਦਿਨ ਅ, ਸਾਡੀ ਅ, ਸੋਲਾਂ ਤਰੀਕ ਨੂੰ ਨੌਸ਼ਹਿਰਾ ਮੱਝਾ ਸਿੰਘ ਤੋਂ ਵੈਨ ਹੈ ਚੱਲੀ ਸੀ ਤੇ ਅਸੀਂ ਦਸ ਜਿਹੜੇ ਸਟਾਪੇਜ ਸਾਨੂੰ ਦਿੱਤੇ ਗਏ ਸੀ, ਉਹਨਾਂ ਤੇ ਇਸ ਵੈਨ ਦੇ ਰਾਹੀਂ ਪ੍ਰਚਾਰ ਕੀਤਾ ਗਿਆ ਕਿ ਆਹ ਵੋਟ ਬਣਾਓ ਤੇ ਵੋਟ ਪਾਣੀ ਵੀ ਜ਼ਰੂਰ ਹੈ।
ਕੀ ਕੀ ਅਵੇਅਰ ਕਰਾਇਆ ਜਾਂਦਾ ਹੈ?
ਹਾਂਜੀ,
ਅਵੇਅਰ ਕਿਸ ਤਰ੍ਹਾਂ ਕੀਤਾ ਜਾਂਦਾ ਲੋਕਾਂ ਨੂੰ?
ਫਿਰ ਇਹ ਜਿਹੜੀਆਂ ਅੱਗੋਂ ਜਿਹੜਾ ਅ, ਸਾਡਾ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਨੇ ਇਹ ਜਿਹੜੀ ਵੈਨ ਹੈ, ਇਹਦੇ ਵਿੱਚ ਜਿਹੜੇ ਪਿੱਛੋਂ ਹੀ ਉਹ ਤਿਆਰ ਜਿਹੜੀਆਂ ਵੀਡੀਓਜ਼ ਨੇ ਤੇ ਉਹਦੇ ਰਾਹੀਂ ਲੋਕਾਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਕਿ ਸਾਰਿਆਂ ਨੇ ਵੋਟ ਬਣਾਉਣੀ ਹੈ ਤੇ ਚੋਣਾਂ ਜਿਹੜੀਆਂ ਅ, ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਹੈ, ਉਹ ਜਦੋਂ ਉਹ ਵੋਟਾਂ ਹੋਣ, ਵੋਟਾਂ ਵਾਲੇ ਦਿਨ ਘਰ ਨਹੀਂ ਬੈਠੇ ਰਹਿਣਾ, ਬਲਕਿ ਵੋਟ ਪਾਉਣ ਜਾਣਾ ਹੈ। ਇਹ ਤਿੰਨਾਂ ਦਿਨਾਂ ਦੇ ਵਿੱਚ ਪਹਿਲੇ ਦਿਨ ਅ, ਸੋਲਾਂ ਨੂੰ ਆਪਣੇ ਅ, ਤੇਰਾਂ ਜਿਹੜੇ ਸਾਡੇ ਕੋਲ ਅ, ਸਨ ਆਪਣੇ ਪੋਲਿੰਗ ਬੂਥ ਜਾਂ ਪਿੰਡ ਥਾਵਾਂ, ਉੱਥੇ ਗਏ। ਦੂਜੇ ਦਿਨ ਯਾਨੀ ਕਿ ਸਤਾਰਾਂ ਨੂੰ ਦਸ ਥਾਵਾਂ ਤੇ, ਤੇ ਅੱਜ ਇਹ ਸਾਡੀ ਜਿਹੜੀ ਆ ਬਾਰ੍ਹਵੀਂ ਜਗ੍ਹਾ ਹੈ ਤੇ ਦੋ ਜਗ੍ਹਾ ਜਿਹੜੀਆਂ ਸ਼ਾਹਬਾਦ ਪਿੰਡ ਤੇ ਵਡਾਲਾ ਗ੍ਰੰਥੀਆਂ ਅਜੇ ਬਾਕੀ ਨੇ। ਟੋਟਲ ਚੌਦਾਂ ਜਿਹੜੇ ਸਾਨੂੰ ਸਟਾਪ ਜਿਹੜੇ ਆ, ਇਹ ਲਿਖਤੀ ਆਉਂਦੇ ਨੇ ਇਲੈਕਸ਼ਨ ਕਮਿਸ਼ਨ ਵੱਲੋਂ ਤੇ ਉਹ ਅਸੀਂ ਜਿੱਥੇ ਜਿੱਥੇ ਉਹਨਾਂ ਨੇ ਕਿਹਾ ਹੈ ਉੱਥੇ ਹੀ ਜਾਣਾ ਹੈ, ਉੱਥੇ ਹੀ ਰੁਕਣਾ ਹੈ। ਉਹ ਸਟਾਪੇਜ ਤੇ ਖੜਾ ਕਰਕੇ ਤੇ ਇੱਦਾਂ ਵੀਡੀਓ ਚਲਾ ਕੇ ਲੋਕਾਂ ਨੂੰ ਜਾਗਰੂਕ ਕਰੀਦਾ ਕਿ ਤੁਸੀਂ ਆਪਣੀ ਜਿਹੜੀ ਆ ਉਹ ਵੋਟ ਜ਼ਰੂਰ ਇਹਦਾ ਇਸਤੇਮਾਲ ਕਰਨਾ।
ਪੰਜਾਬ ਪੁਲਿਸ ਵੱਲੋਂ ਸੜਕੀ ਸੇਫਟੀ ਲਈ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ ਸੀ, ਜਿਸ ਦਾ ਕੰਮ ਸੜਕ ਦੇ ਉੱਪਰ ਹਾਦਸੇ ਦੇ ਪੇਸ਼ ਆ ਰਹੀਆਂ ਦਰਪੇਸ਼ ਮੁਸ਼ਕਲਾਂ ਨੂੰ ਹੱਲ ਕਰਨਾ ਹੁੰਦਾ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿਵੇਂ ਟੀਮ ਡਾਇਲ ਇੱਕ ਸੌ ਬਾਰਾਂ ਕਰਨ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਇਹ ਕੰਮ ਕਰਦੀ ਹੈ। ਪੰਜਾਬ ਪੁਲਿਸ ਦੀ ਐਸ ਐਸ ਐਫ ਦੀ ਇਹ ਟੀਮ।
ਜੀ, ਮੇਰਾ ਨਾਮ ਮਨਪ੍ਰੀਤ ਹੈ। ਅਸੀਂ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਆ ਰਹੇ ਸੀ ਗੁਰਦਾਸਪੁਰ ਵੱਲ ਨੂੰ ਤੇ ਅਸੀਂ ਜਦੋਂ ਇੱਥੇ ਬਟਾਲਾ ਹਾਈਵੇ ਤੇ ਪਹੁੰਚੇ ਤੇ ਪਿੱਛੋਂ ਆਈ ਟਵੰਟੀ ਗੱਡੀ ਆ ਕੇ ਤੇ ਸਾਨੂੰ ਸਾਈਡ ਮਾਰਦੀ ਹੈ ਤੇ ਸਾਡੀ ਗੱਡੀ ਇਸ ਤਰ੍ਹਾਂ ਅ, ਪਲਟ ਜਾਂਦੀ ਹੈ। ਦੱਸਣਾ ਚਾਹੁੰਦੇ ਆ ਵੀ ਓਵਰਟੇਕ ਕਰਨ ਵਾਲਿਆਂ ਵਾਸਤੇ ਵੀ ਇਸ ਤਰ੍ਹਾਂ ਨਾ ਹੀ ਕਰੋ ਤੇ ਚੰਗਾ ਹੈ। ਸਾਡੀ ਸਾਡੀ ਤਾਂ ਚਲੋ ਬਚਾਅ ਹੋ ਗਿਆ, ਸਾਨੂੰ ਥੋੜੀ ਮਾੜੀ ਜਿਹੀ ਰਗੜ ਲੱਗੀ ਹੈ ਤੇ ਚਲੋ ਹੋ ਜਾਏਗੀ ਠੀਕ, ਪਰ ਕਿਸੇ ਦੇ ਜ਼ਿਆਦਾ ਵੀ ਸੱਟ ਲੱਗ ਸਕਦੀ ਹੈ। ਤੇ ਇਹਨਾਂ ਵੱਲੋਂ ਸਾਨੂੰ ਬਿਲਕੁਲ ਪੂਰੀ ਹੈਲਪ ਦਿੱਤੀ ਗਈ ਪੰਜ ਮਿੰਟ ਦੇ ਅੰਦਰ।
ਕਦੋਂ ਤੁਸੀਂ ਫੋਨ ਕੀਤਾ, ਕਿੰਨੇ ਮਿੰਟ 'ਚ ਗੱਡੀ ਇੱਥੇ ਪਹੁੰਚੀ ਹੈ?
ਪੰਜ ਅਸੀਂ ਪੰਜ ਮਿੰਟ ਥੋੜੇ ਪੰਜ ਮਿੰਟ ਪਹਿਲਾਂ ਹੀ ਫੋਨ ਕੀਤਾ ਹੈ ਤੇ ਸਾਨੂੰ ਇਹਨਾਂ ਐਸ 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 ਐਫ ਵੱਲੋਂ ਹੈਲਪ ਦਿੱਤੀ ਗਈ ਹੈ। ਫਸਟ ਏਡ ਵੀ ਹੋਈ ਮੇਰੀ ਤੇ ਚਲੋ ਹੋਰ ਵੀ ਹੈਲਪ ਕਰ ਰਹੇ ਨੇ ਤੇ ਅਸੀਂ ਧੰਨਵਾਦ ਕਰਦੇ ਇਹਨਾਂ ਦਾ ਵੀ ਤੇ ਭਗਵੰਤ ਮਾਨ ਸਾਹਿਬ ਦਾ ਵੀ ਕਿ ਇਸ ਤਰ੍ਹਾਂ ਹੀ ਚਲੋ ਹੈਲਪ ਕਰਦੇ ਰਹਿਣ, ਵਧੀਆ ਹੈ।
ਮੇਰਾ ਨਾਮ ਹੈ ਏਐਸਆਈ ਸੁਖਦੇਵ ਸਿੰਘ ਬਟਾਲੇ ਤੋਂ, ਤੇ ਅਸੀਂ ਜੈਂਤੀਪੁਰ ਜਾ ਰਹੇ ਹਾਂ ਆਪਣੇ ਰੋਡ ਤੇ, ਤੇ ਇਹਨਾਂ ਨੇ ਇੱਕ ਸੌ ਬਾਰਾਂ ਤੋਂ ਕਾਲ ਆਈ, ਜੋ ਕਿ ਉਸ ਵੇਲੇ ਮੌਕੇ ਤੇ ਅਸੀਂ ਉੱਥੋਂ ਮੋੜ ਕੇ ਗੱਡੀ ਵਾਪਸ ਆ ਗਏ ਹਾਂ। ਤੇ ਧੀਰ ਮੋੜ ਆ, ਗ- ਫੈਕਟਰੀ ਆ ਆਪਣੇ ਗੱਤਾ ਫੈਕਟਰੀ ਦੇ ਸਾਹਮਣੇ ਇੱਕ ਕਾਰ ਤੇ ਬਹੁਤ ਤੇਜ਼ ਆ ਰਹੀ ਸੀ ਤੇ ਗਾੜੀ ਉਹ ਬਲੈਰੋ ਸੀ, ਬਲੈਰੋ ਨੂੰ ਉਹਨੇ ਸਾਈਡ ਮਾਰੀ ਤੇ ਕਾਰ ਵਾਲਾ ਤੇ ਲੈ ਗਿਆ ਭਜਾ ਕੇ, ਤੇ ਜਿਹੜੀ ਬਲੈਰੋ ਸੀ ਉਹ ਪਲਟ ਗਈ। ਤੇ ਮੌਕੇ ਤੇ ਅਸੀਂ ਪਹੁੰਚੇ ਹਾਂ, ਪਰ ਇਹ ਆ ਵੀ ਸੱਟ ਤੋਂ ਬਚ ਗਿਆ ਬੱਚਾ, ਤੇ ਜੋ ਵੀ ਉਹਦੀ ਮਾੜੀ ਮੋਟੀ ਰਗੜ ਲੱਗੀ ਆ, ਜੋ ਵੀ ਫਸਟ ਏਡ ਅਸੀਂ ਦਿੱਤੀ ਉਹਨੂੰ, ਸਰਕਾਰ ਨੇ ਹਦਾਇਤਾਂ ਮੁਤਾਬਕ ਫਸਟ ਏਡ ਦਿੱਤੀ ਹੈ ਨਾਲ ਗੱਡੀ ਤੇ ਅਸੀਂ ਇਹ ਬੱਚੇ ਦਾ ਜੋ ਵੀ ਇਹਨੂੰ ਰਗੜ ਰੋੜ ਲੱਗੀ ਸੀ, ਉਹਦੇ ਫਸਟ ਏਡ ਦੇ ਕੇ ਉਹਨੂੰ ਪੱਟੀ ਮਲਮ ਪੱਟੀ ਕਰਕੇ ਤੇ ਬਿਲਕੁਲ ਉਹ ਹੁਣ ਸਹੀ ਸਲਾਮਤ ਆ। ਤੇ ਬਾਕੀ ਇਹ ਜੋ ਵੀ ਸੜਕ ਤੇ ਚੱਲ ਰਹੇ ਆ, ਪਬਲਿਕ ਨੂੰ ਇਹੋ ਕਹੀਦਾ ਕਿ ਆਪਣੇ ਕੰਟਰੋਲ ਨਾਲ ਚੱਲੋ, ਹੌਸਲੇ ਨਾਲ ਚੱਲੋ, ਵੀ ਬਹੁਤ ਜ਼ਿੰਦਗੀ ਮੁਸ਼ਕਲ ਮਿਲਦੀ ਆ।
Shri Guru Ramdas sports and culture club ਵੱਲੋਂ ਗ੍ਰਾਮ ਪੰਚਾਇਤ ਅਤੇ ਪ੍ਰਵਾਸੀ ਵੀਰਾਂ ਦੇ ਸਹਿਯੋਗ ਨਾਲ ਪਿੰਡ ਸੱਦੇਵਾਲ ਵਿਖੇ ਜਸਵੰਤ ਸਿੰਘ ਬੜੈਚ, ਸੇਵਾ ਸਿੰਘ ਬੜੈਚ, ਸ਼ਹੀਦ ਬਲਜੀਤ ਸਿੰਘ ਐਸਪੀ ਅਤੇ ਜਸਵੀਰ ਸਿੰਘ ਹੁੰਦਲ ਦੀ ਯਾਦ ਵਿੱਚ ਉੱਨੀਵਾਂ ਦੋ ਦਿਨਾਂ ਕਬੱਡੀ ਟੂਰਨਾਮੈਂਟ ਉੱਨੀ ਅਤੇ ਵੀਹ ਫਰਵਰੀ ਨੂੰ ਸ਼ੁਰੂ ਹੋ ਚੁੱਕਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਖੇਡ ਪ੍ਰਮੋਟਰ ਜਸਤਕਰਨ ਖੋਸਾ, ਅਮਰੀਕ ਸਿੰਘ ਯੂਕੇ, ਕੁਲਦੀਪ ਸਿੰਘ ਯੂਐਸਏ, ਕਲੱਬ ਪ੍ਰਧਾਨ ਪ੍ਰਵਿੰਦਰ ਸਿੰਘ ਬਿੰਦਰ ਸੈਦੋਵਾਲ ਆਦਿ ਨੇ ਦੱਸਿਆ ਕਿ ਕਬੱਡੀ ਟੂਰਨਾਮੈਂਟ ਦਾ ਉਦਘਾਟਨ ਵਾਤਾਵਰਣ ਪ੍ਰੇਮੀ ਤੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਕਰਨਗੇ।
ਜਿਹੜੇ ਖੂਨਦਾਨ ਦੇ ਸਕਦੇ ਹੈਗੇ ਆ ਜਿਹਨਾਂ ਤੇ ਉਹਨਾਂ ਨੂੰ ਜਿਹਨਾਂ ਨੂੰ ਖੂਨ ਦੀ ਲੋੜ ਹੈਗੀ ਆ, ਉਹਨਾਂ ਵਾਸਤੇ ਇਹ ਖੂਨਦਾਨ ਹੈਗਾ। ਇਹ ਭਾਈ ਨਾਜ ਸਾਡੇ ਜੋ ਹੈਗੇ, ਕੀ ਨਾਮ ਉਹਨਾਂ ਦਾ, ਯੂਕੇ ਵਾਲੇ ਨਾਜ ਜੀ, ਉਹਨਾਂ ਵੱਲੋਂ ਇਹ ਜਿਹੜਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸਵੇਰੇ ਉਹ ਦਸ ਵਜੇ ਸਾਡੇ ਕੋਲ ਪਹੁੰਚਣਗੇ ਟੀਮਾਂ ਇੱਥੇ ਤੇ ਅਸੀਂ ਉਹਨਾਂ ਨੂੰ ਬਹੁਤ ਵਧੀਆ ਪ੍ਰਬੰਧ ਕਰਕੇ ਦੇਵਾਂਗੇ। ਸੋ ਜਿਹਨੇ ਵੀ ਬਲੱਡ ਦੇਣਾ ਹੋਵੇ, ਸਾਡੇ ਕੋਲ ਇੱਥੇ ਪਿੰਡ ਵਿੱਚ ਆਣ ਕੇ ਪਹੁੰਚ ਕੇ ਉਹਨਾਂ ਨੂੰ ਬਲੱਡ ਦੇ ਸਕਦਾ ਹੈ। ਅਸੀਂ ਫਿਰ ਦੁਬਾਰਾ ਤੋਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਪ੍ਰੋਗਰਾਮ ਹੁੰਮ ਹੁਮਾ ਕੇ ਪਿੰਡ ਸੈਦੋਵਾਲ ਵਿੱਚ ਪਹੁੰਚਣ।
ਅੱਠ ਮਾਰਚ ਮਹਾਸ਼ਿਵਰਾਤਰੀ ਦੇ ਪਾਵਨ ਤਿਉਹਾਰ ਤੇ ਪ੍ਰਾਚੀਨ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਮੁਕਤੀ ਧਾਮ ਚਹਿਲਾਂ ਸਮਰਾਲਾ ਵਿਖੇ ਮੰਦਰ ਦੇ ਸੇਵਾਦਾਰਾਂ ਦੀ ਮੀਟਿੰਗ ਹੋਈ, ਜਿਸ ਵਿੱਚ ਦੋ ਸੌ ਸੇਵਾਦਾਰਾਂ ਨੇ ਹਿੱਸਾ ਲਿਆ। ਭਗਵਾਨ ਭੋਲੇਨਾਥ ਦੇ ਦਰਸ਼ਨ ਕਰਨ ਲਈ ਸ਼ਿਵਰਾਤਰੀ ਦੇ ਮੌਕੇ ਤੇ ਲੱਖਾਂ ਦੀ ਤਾਦਾਦ ਵਿੱਚ ਸ਼ਿਵ ਭਗਤ ਪਹੁੰਚਦੇ ਹਨ, ਜਿਨ੍ਹਾਂ ਦੀ ਸੇਵਾ ਲਈ ਪੰਜ ਸੌ ਦੇ ਕਰੀਬ ਸੇਵਾਦਾਰ ਹਰ ਸਾਲ ਮੰਦਰ ਵਿੱਚ ਆਪਣੀ ਸੇਵਾ ਨਿਭਾਉਂਦੇ ਹਨ।
ਮੰਦਰ ਨਾਲ ਜੁੜੇ ਹੋਏ ਹਾਂ, ਸ੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਚਹਿਲਾਂ।
ਅੱਜ ਮੀਟਿੰਗ ਕੀਤੀ ਗਈ ਆ ਤੇ ਸਾਰੇ ਸੇਵਾਦਾਰ ਇਕੱਠੇ ਹੋਏ ਨੇ, ਕੀ ਫੈਸਲੇ ਲਿੱਤੇ ਗਏ ਨੇ ਤੇ ਕੀ ਆ ਸ਼ਿਵਰਾਤਰੀ ਨੂੰ ਲੈ ਕੇ ਤਿਆਰੀ ਹੈ?
ਜੀ ਜੀ, ਇਹ ਸ਼ਿਵਰਾਤਰੀ ਦੇ ਰਿਗਾਰਡਿੰਗ ਅਸੀਂ ਮੀਟਿੰਗ ਕੀਤੀ ਹੈ। ਅੱਠ ਮਾਰਚ ਦਿਨ ਸ਼ੁੱਕਰਵਾਰ ਸ਼ਿਵਰਾਤਰੀ ਦਾ ਫੰਕਸ਼ਨ ਹੈਗਾ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਰ ਚਹਿਲਾਂ ਦੇ ਵਿੱਚ ਜੀ।
ਦੋ ਤਰੀਕ ਤੋਂ ਸ਼ਿਵਰਾਤਰੀ ਦਾ ਸਟਾਰਟ ਹੋ ਜਾਏਗਾ ਜੀ। ਸ਼ਿਵ ਮਹਾਪੁਰਾਣ ਦੀ ਕਥਾ ਦੇ ਨਾਲ ਸ਼ੁਰੂ ਆਰੰਭ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਫਿਰ ਸੱਤ ਤਰੀਕ ਨੂੰ ਸਮਾਪਨ ਹੈਗਾ ਤੇ ਫਿਰ ਮਹਾਤਮਾ ਦੀ ਭੋਜਨ ਦਾ ਹੋਏਗਾ ਤੇ ਸ਼ਿਵਰਾਤਰੀ ਦਾ ਪੂਰਾ ਫੰਕਸ਼ਨ, ਲੰਗਰ, ਸਟੇਜ ਦੇ ਉੱਤੇ ਜੋ ਵੀ ਹੈਗੇ ਨੇ ਜਾਗਰਣ, ਉਹ ਸ਼ੁਰੂ ਹੋ ਜਾਏਗਾ ਜੀ।
ਕਿੰਨੇ ਕੁ ਸੇਵਾਦਾਰ ਹੁੰਦੇ ਜਿਹੜੇ ਇੱਥੇ ਸੇਵਾ ਨਿਭਾਉਂਦੇ ਨੇ, ਜਿਹੜੇ ਆਈ ਹੋਈ ਸੰਗਤ ਨੂੰ ਸਾਂਭਦੇ ਨੇ?
ਦੇਖੋ ਜੀ, ਸਾਡੇ ਜੋ ਜੁੜੇ ਹੋਏ ਨੇ ਮੰਦਿਰ ਨਾਲ ਕਾਫੀ ਸੇਵਾਦਾਰ, ਦੋ ਸੌ ਤੋਂ ਉੱਪਰ ਤਾਂ ਉਹ ਸੇਵਾਦਾਰ ਨੇ ਜਿਹੜੇ ਪਿਛਲੇ ਵੀਹ ਸਾਲਾਂ ਤੋਂ ਸਾਡੇ ਨਾਲ ਚੱਲੇ ਆ ਰਹੇ ਨੇ। ਤੇ ਮੈਂ ਫਿਰ ਵੀ ਸਾਰੇ ਸੇਵਾਦਾਰਾਂ ਨੂੰ, ਸ਼ਿਵ ਭਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਜੋ ਇਸ ਦੇ ਵਿੱਚ ਸਾਡਾ ਸਹਿਯੋਗ ਕਰਨਾ ਚਾਹੁੰਦੇ ਨੇ, ਜੋ ਵੱਧ ਤੋਂ ਵੱਧ ਆਪਣੀ ਸੇਵਾ ਦੇ ਸਕਣ ਭੋਲੇਨਾਥ ਦੇ ਚਰਨਾਂ ਦੇ ਵਿੱਚ, ਉਹ ਸਾਡੇ ਨਾਲ ਕੰਟੈਕਟ ਕਰਨ। ਤੇ ਉਹ ਜੋ ਇਹ ਤਿਉਹਾਰ ਹੈਗਾ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਤਿਉਹਾਰ ਆ ਸ਼ਿਵਰਾਤਰੀ ਦਾ, ਕਿ ਪੰਜਾਬ ਦੇ ਵਿੱਚ ਸ਼ਿਵਰਾਤਰੀ ਮੁਕਤੇਸ਼ਵਰ ਮਹਾਦੇਵ ਦੀ ਸਭ ਤੋਂ ਵੱਡੀ ਭਰੀ ਜਾਂਦੀ ਆ। ਸੋ ਉਸ ਲਈ ਜਿੰਨੇ ਸੇਵਾਦਾਰ ਵੱਧ ਤੋਂ ਵੱਧ ਹੋਣ, ਜਿੰਨੇ ਵੀਰ ਭਰਾ ਸਾਡੇ ਸਹਿਯੋਗ ਕਰ ਸਕਦੇ ਨੇ, ਉਹਨਾਂ ਲਈ ਹੱਥ ਜੋੜ ਕੇ ਅਸੀਂ ਉਹਨਾਂ ਨੂੰ welcome ਕਰਦੇ ਹਾਂ ਜਾਂ ਜੀ ਆਇਆਂ ਕਹਿੰਦੇ ਹਾਂ ਵੀ ਉਹ ਸਾਡਾ ਸਹਿਯੋਗ ਕਰਨ।
ਜੈ ਭੋਲੇ ਸ਼ੰਕਰ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ, ਭੋਲੇ ਸ਼ੰਕਰ ਜੀ ਦਾ ਸ਼ਿਵ ਵਿਆਹ ਮਹਾ ਸ਼ਿਵਰਾਤਰੀ ਆ ਰਹੀ ਹੈ ਅੱਠ ਮਾਰਚ ਨੂੰ, ਬੜੀ ਧੂਮ-ਧਾਮ ਨਾਲ ਮਨਾਈ ਜਾ ਰਹੀ ਹੈ। ਸ਼ਿਵ ਮੁਕਤੀ ਧਾਮ ਚਹਿਲਾਂ, ਸਮਰਾਲਾ, ਜ਼ਿਲ੍ਹਾ ਲੁਧਿਆਣਾ ਵਿੱਚ ਮੈਨੂੰ ਵੀਹ ਬਾਈ ਸਾਲ ਹੋ ਗਏ ਇੱਥੇ ਸੇਵਾ ਕਰਦਿਆਂ। ਜਿਹੜੀਆਂ ਕਿ ਪਿਛਲੇ ਸਾਲ ਸ਼ਿਵਰਾਤਰੀ ਦੇ ਮੌਕੇ ਤੇ ਕਮੀਆਂ ਰਹਿ ਜਾਂਦੀਆਂ, ਉਹਨਾਂ ਦਾ ਅੱਜ ਵਿਚਾਰ ਵਟਾਂਦਰਾ ਕੀਤਾ ਗਿਆ, ਜਿਵੇਂ ਕਿ ਜੋੜਿਆਂ ਦੀ ਸੇਵਾ ਹੋ ਗਈ, ਜਲ ਦੀ ਸੇਵਾ ਹੋ ਗਈ ਤੇ ਮੈਡੀਕਲ ਕੈਂਪ ਹੋ ਗਿਆ, ਪਾਰਕਿੰਗ ਦੀ ਸਮੱਸਿਆ ਤੇ ਲੰਗਰ ਕਮੇਟੀ ਦੀ ਸਮੱਸਿਆ ਜਿਹੜੀ, ਉਹਦਾ ਵਿਚਾਰ ਵਟਾਂਦਰਾ ਕੀਤਾ ਗਿਆ ਜੀ।
ਕਪੂਰਥਲਾ ਦੇ ਪਿੰਡ ਦਬੋਲੀਆਂ ਵਿਖੇ Balkar Singh Cheema sports and welfare society ਵੱਲੋਂ ਦੂਸਰਾ ਆਲ ਇੰਡੀਆ ਪੰਜ ਦਿਨਾਂ ਬਲਕਾਰ ਸਿੰਘ ਯਾਦਗਾਰੀ ਬਾਸਕਟਬਾਲ ਟੂਰਨਾਮੈਂਟ ਚਾਰ ਮਾਰਚ ਤੋਂ ਅੱਠ ਮਾਰਚ ਤੱਕ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਪਿੰਡ ਦਬੋਲੀਆ ਵਿਖੇ ਜਾਣਕਾਰੀ ਦਿੰਦੇ ਹੋਏ ਮੁੱਖ ਪ੍ਰਬੰਧਕ ਅਰਜੁਨ ਅਵਾਰਡੀ ਸੱਜਣ ਸਿੰਘ ਚੀਮਾ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਸੁਲਤਾਨਪੁਰ ਲੋਧੀ ਨੇ ਦੱਸਿਆ ਕਿ ਇਸ ਬਾਸਕਟਬਾਲ ਟੂਰਨਾਮੈਂਟ ਵਿੱਚ ਦੇਸ਼ ਦੀਆਂ ਅੱਠ ਲੜਕੀਆਂ ਤੇ ਅੱਠ ਲੜਕਿਆਂ ਦੀਆਂ ਟੀਮਾਂ ਹਿੱਸਾ ਲੈਣਗੀਆਂ।
ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਬਣੇ ਨੇ। ਸੀਐਮ ਸਾਹਿਬ ਨੂੰ ਖੇਡਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਸਰਕਾਰ ਬਣਦਿਆਂ ਹੀ ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਕਰਵਾ ਕੇ ਇੱਕ ਮਾਹੌਲ ਪੈਦਾ ਕਰ ਦਿੱਤਾ ਸੀਗਾ ਪੰਜਾਬ ਦੇ ਵਿੱਚ ਖੇਡਾਂ ਦਾ, ਔਰ ਲਗਾਤਾਰ ਇਹਨਾਂ ਖੇਡਾਂ ਕਰਾਉਣ ਦਾ ਜਿਹੜਾ ਸਿਲਸਿਲਾ ਉਹ ਜਾਰੀ ਹੈ। ਸੋ ਅਸੀਂ ਵੀ, ਕਿਉਂਕਿ ਆਹ ਜਿਹੜਾ ਪਿੰਡ ਹੈ ਦਬੂਲੀਆਂ ਪਿੰਡ ਸੁਲਤਾਨਪੁਰ ਹਲਕੇ ਦੇ ਵਿੱਚ, ਇਹ ਪਿੰਡ ਇੰਡੀਆ ਦੇ ਵਿੱਚ ਮਸ਼ਹੂਰ ਪਿੰਡ ਹੈ, ਇਸ ਕਰਕੇ ਕਿਉਂਕਿ ਇੱਥੇ ਪੰਜ ਇੰਟਰਨੈਸ਼ਨਲ, ਇੱਕ ਕਬੱਡੀ ਦਾ ਇੰਟਰਨੈਸ਼ਨਲ ਵੀ ਹੈ ਔਰ ਛੋਟਾ ਜਿਹਾ ਪਿੰਡ ਹੈ, ਸੱਠ ਸੱਤਰ ਘਰ ਨੇ, ਉਹਦੇ ਵਿੱਚੋਂ ਛੇ ਤੇ ਇੰਟਰਨੈਸ਼ਨਲ ਹੋ ਗਿਆ, ਪੰਜ ਬਾਸਕਟਬਾਲ, ਇੱਕ ਕਬੱਡੀ, ਔਰ ਘੱਟ ਤੋਂ ਘੱਟ ਵੀ ਪੰਜਾਹ ਬੱਚੇ ਜਿਹੜੇ ਨੇ ਉਹ ਨੈਸ਼ਨਲ ਪੱਧਰ ਤੇ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਖੇਡੇ ਨੇ, ਇੰਟਰਵਰਸਿਟੀ ਖੇਡੇ ਨੇ ਔਰ ਬਾਕੀ ਜਿਹੜੇ ਸਟੇਟ ਲੈਵਲ ਤੱਕ ਖੇਲੇ ਨੇ ਉਹਨਾਂ ਦੀ ਗਿਣਤੀ ਕੋਈ ਨਹੀਂ ਹੈ। ਸੋ ਬਹੁਤ ਇੱਕ ਮਾਹੌਲ ਹੈ ਸਪੋਰਟਸ ਦਾ, ਬਾਸਕਟਬਾਲ ਦਾ ਮਾਹੌਲ ਹੈ। ਔਰ ਇਸ ਵਾਰ ਜਿਹੜੀ ਨੈਸ਼ਨਲ ਚੈਂਪੀਅਨਸ਼ਿਪ ਹੋਈ ਹੈ ਅੰਡਰ ਚੌਦਾਂ, ਉਹਦੇ ਵਿੱਚ ਸਾਡੇ ਪਿੰਡ ਦੇ ਦੋ ਬੱਚੇ ਸੀਗੇ ਔਰ ਸਾਡਾ ਪਿੰਡ ਦਾ ਹੀ ਬੱਚਾ ਜਿਹੜਾ ਉਹ ਟੀਮ ਦਾ ਕੈਪਟਨ ਸੀਗਾ। ਸੋ ਅਸੀਂ ਇਸ ਚੀਜ਼ ਨੂੰ ਅਸੀਂ ਜਿਹੜਾ ਉਹ ਚਾਹੁੰਦੇ ਹਾਂ ਕਿ ਇੱਕ ਮਿਸਾਲ ਪੈਦਾ ਕੀਤੀ ਜਾਵੇ। ਇਸ ਤਰ੍ਹਾਂ ਕੋਈ ਜਿੱਦਾਂ ਦਬੂਲੀਆਂ ਦੇ ਵਿੱਚ ਬਾਸਕਟਬਾਲ ਹੋ ਰਿਹਾ, ਟਿੱਬੇ ਦੇ ਵਿੱਚ ਹਾਕੀ ਦਾ ਬੜਾ ਸ਼ੌਂਕ ਹੈ, ਕਈ ਜਗ੍ਹਾ ਕਬੱਡੀ ਦਾ ਸ਼ੌਂਕ ਹੈ, ਤਲਵੰਡੀ ਜਿਹੜਾ ਫੁੱਟਬਾਲ ਖੇਡਦੇ ਨੇ, ਭਵਾਨੀਪੁਰ ਫੁੱਟਬਾਲ ਖੇਡਦੇ ਨੇ। ਸੋ ਇਸ ਤਰ੍ਹਾਂ ਅਲੱਗ-ਅਲੱਗ ਗੇਮਾਂ ਦੇ ਸੈਂਟਰ ਬਣ ਜਾਣ ਤੇ ਇੱਕ ਮਾਹੌਲ ਬਣ ਜਾਏ ਸਪੋਰਟਸ ਦਾ, ਤੇ ਉਹਦੇ ਚੋਂ ਕਰਕੇ ਜਿਹੜੇ ਬੱਚੇ ਅੱਜ ਕੁਰਾਹੇ ਪਏ ਨੇ, ਕੁਛ ਨਸ਼ੇ ਲੈਂਦੇ ਨੇ, ਤੇ ਉਹ ਖੇਡਾਂ ਦੇ ਮੈਦਾਨਾਂ 'ਚ ਆ ਜਾਣਗੇ। ਤੇ ਜਿਹੜਾ ਸਾਡੇ ਸੀ ਐਮ ਸਾਹਿਬ ਦਾ ਸੁਪਨਾ ਹੈ ਰੰਗਲਾ ਪੰਜਾਬ ਬਣਾਉਣ ਦਾ, ਉਹਦੇ ਵਿੱਚ ਅਸੀਂ ਉਹ 'ਚ ਯੋਗਦਾਨ ਪਾਵਾਂਗੇ।
ਸ਼ਰਧਾਲੂਆਂ ਨਾਲ ਭਰੇ ਇੱਕ ਟੈਂਪੂ ਟਰਾਲੇ ਦੇ ਅੱਗੇ ਅਵਾਰਾ ਪਸ਼ੂ ਟਕਰਾ ਜਾਣ ਕਾਰਨ ਹਾਦਸਾ ਵਾਪਰ ਗਿਆ। ਸੋਲਾਂ ਦੇ ਕਰੀਬ ਵਿਅਕਤੀ ਗੰਭੀਰ ਜ਼ਖਮੀ ਹੋ ਗਏ। ਇਲਾਜ ਦੌਰਾਨ ਡਰਾਈਵਰ ਦੀ ਮੌਤ ਹੋ ਗਈ। ਗੰਭੀਰ ਜ਼ਖਮੀਆਂ ਨੂੰ ਫਰੀਦਕੋਟ ਦੇ ਮੈਡੀਕਲ ਕਾਲਜ ਵਿੱਚ ਰੈਫਰ ਕਰ ਦਿੱਤਾ ਗਿਆ।
ਮੇਰੇ ਸਾਹਿਬ ਦਿਓ ਜਾਣਕਾਰੀ, ਇੱਕ ਹਾਦਸਾ ਹੋਇਆ ਹੈ, ਕੀ ਇਹ ਸਾਰਾ ਹਾਦਸਾ, ਕਿੱਥੋਂ ਆਇਆ ਸੀ, ਕੀ?
ਬਹੁਤ ਹੀ ਮੰਦਭਾਗੀ ਘਟਨਾ ਜੀ ਜਿਹੜੀ ਇਹ ਕਿ ਕਿਉਂਕਿ ਸਮਾਜ ਸੇਵਾ ਸੁਸਾਇਟੀ ਹਮੇਸ਼ਾ ਹੀ ਸੇਵਾ ਨੂੰ ਸਮਰਪਿਤ ਆ। ਅਤੇ ਜਿਹੜਾ ਕਿ ਮੈਂ ਗੱਲ ਕਰਾਂ, ਇਹ ਪਰਿਵਾਰ ਖੋਸਿਆਂ ਤੋਂ ਸੀਗਾ ਅਤੇ ਜਿਹੜਾ ਕਿ ਸਰਹੰਦ ਯਾਤਰਾ ਵਾਸਤੇ ਗਿਆ ਸੀ ਗੁਰੂ ਸਾਹਿਬਾਂ ਦੇ ਦਰਸ਼ਨ ਕਰਕੇ, ਅਤੇ ਜਿਹੜੇ ਕਿ ਉੱਥੋਂ ਵਾਪਸ ਪਿੰਡਾਂ ਨੂੰ ਵਾਪਸ ਜਾ ਰਹੇ ਸੀ ਕਿ ਜਿਹੜਾ ਕਿ ਆਪਣਾ I T ਦੇ ਕੋਲੇ ਆ ਕੇ ਇੱਕ ਅਵਾਰਾ ਪਸ਼ੂ ਸੀ, ਜਿਹੜੀ ਗਾਂ ਇੱਕਦਮ ਮੂਹਰੇ ਆ ਗਈ, ਜਿਹੜਾ ਕਿ ਡਰਾਈਵਰ ਕਹਿ ਲਓ ਜੋ, ਕਿਉਂਕਿ ਐਡਾ ਵੱਡਾ ਪਸ਼ੂ ਆ ਕੇ ਮੂਹਰੇ ਵੱਜੇ, ਸੰਤੁਲਨ ਤਾਂ ਆਟੋਮੈਟਿਕ ਹੀ ਗੱਡੀ ਦਾ ਵਿਗੜ ਜਾਂਦਾ ਵਾ, ਅਤੇ ਜਿਹੜਾ ਕਿ ਉਹ ਗੱਡੀ ਇੰਨੀ ਕੁ ਜ਼ੋਰ ਨਾਲ ਘੁੰਮ ਗਈ ਕਿ ਗੱਡੀ ਉਲਟ ਗਈ, ਅਤੇ ਜਿਹੜੇ ਕਿ ਦਸ ਬਾਰਾਂ ਜਿੰਨੇ ਵੀ ਯਾਤਰੀ ਸੀਗੇ, ਭੈਣਾਂ ਸੀ, ਬੱਚੇ ਸੀ, ਵੀਰ ਸੀਗੇ, ਅਤੇ ਉਹਨਾਂ ਦੇ ਬਹੁਤ ਸੱਟਾਂ ਲੱਗੀਆਂ। ਅਤੇ ਉਸ ਤੋਂ ਬਾਅਦ ਜਿਹੜਾ ਕਿ ਡਰਾਈਵਰ ਡਰਾਈਵਰ ਦੀ ਇੱਥੇ ਆ ਕੇ ਜੀ ਮੌਕੇ 'ਤੇ ਡੈਥ ਹੋ ਗਈ ਆ ਅਤੇ ਉਹਨੂੰ ਮੋਰਚਰੀ ਵਿੱਚ ਰੱਖਿਆ ਗਿਆ, ਅਤੇ ਬਾਕੀਆਂ ਦੇ ਗੰਭੀਰ ਸੱਟਾਂ ਲੱਗੀਆਂ, ਜਿਹੜਾ ਕਿ ਜ਼ਿਆਦਾ ਸੱਟਾਂ ਜਿਹਦੇ ਹੋਣਗੀਆਂ ਉਹਨਾਂ ਨੂੰ ਹੁਣ ਰੈਫਰ ਕੀਤਾ ਜਾਊਗਾ।
ਸੀਗੀ ਰੋਡ 'ਤੇ ਜੋ ਜੋ ਅਵਾਰਾ ਉਹਦੇ 'ਚ ਗੱਡੀ ਇੱਕਦਮ ਵੱਜੀ ਅਤੇ ਉਹ ਤੋਂ ਬਾਅਦ ਗੱਡੀ ਪਲਟ ਗਈ।
ਅੱਛਾ ਜੀ।
ਫਿਰ ਸਾਨੂੰ ਉਹ ਤੋਂ ਬਾਅਦ ਪਤਾ ਨਹੀਂ ਲੱਗਿਆ ਜੀ ਕੀ ਹੋਇਆ ਕੀ ਨਹੀਂ। ਯਾਨੀ ਕਿ ਸਾਡੇ ਸ ਬਚਤ ਰਹੀ ਸਾਡੇ ਪਰਿਵਾਰ ਦੀ ਤਾਂ ਬਚ ਸਾਰਾ ਪਰਿਵਾਰ ਹੀ ਸੀਗੇ।
ਸਾਰਾ ਪਰਿਵਾਰ ਹੀ ਇਕੱਠਾ ਸੀਗਾ, ਸਾਰਾ ਪਰਿਵਾਰ ਹੀ ਗਿਆ ਸੀਗਾ ਜੀ ਇਸ਼ਨਾਨ।
ਠੀਕ ਹੈ ਜੀ।
ਸਾਰਾ ਇਸ਼ਨਾਨ ਕਰਨ ਗਏ ਸੀ, ਆਪਦੇ ਤਿੰਨੇ ਭਰਾ ਸੀ, ਸਾਡੀ ਫੈਮਿਲੀ ਸੀ, ਸਾਰੇ ਬੱਚੇ ਸੀਗੇ।
ਠੀਕ ਹੈ।
ਇੱਕ ਸਾਡੇ ਨਾਲ ਕੰਮ ਕਰਨ ਵਾਲੇ ਸੀ, ਸਾਡੇ ਕੰਮ ਕਰਦੇ ਆ, ਫੈਮਿਲੀ ਮੈਂਬਰ ਹੀ ਆ ਸਾਡੇ।
ਕਿੰਨੇ ਕੁ ਜਾਣੇ ਸੀ ਟੈਂਪੂ ਟਰੈਵਲਰ?
ਬਾਰਾਂ ਤੇਰਾਂ,
ਅਸੀਂ ਤਕਰੀਬਨ ਚੌਦਾਂ ਕੁ ਜਣੇ ਸੀਗੇ।
ਚੌਦਾਂ ਪੰਦਰਾਂ ਜਾਂ
ਇੱਕ ਇਹ ਵੀ ਸਾਡੇ ਰਿਸ਼ਤੇਦਾਰ ਹੀ ਸੀਗੇ ਨਾਲ।
ਜੀ।
ਪੰਦਰਾਂ ਸੋਲਾਂ ਜਾਣੇ ਸੀ।
ਪੰਦਰਾਂ ਸੋਲਾਂ ਸਾਡੇ ਸੱਟਾਂ ਫੇਟਾਂ ਤਾਂ ਵੱਜੀਆਂ ਜੀ।
ਅੱਛਾ ਜੀ।
ਹੁਣ ਦੇਖਦੇ ਹਾਂ ਕਿਵੇਂ ਹੁੰਦਾ ਜੀ।
ਅਤੇ ਡਰਾਈਵਰ ਦੀ ਕੀ ਸਥਿਤੀ ਹੈ?
ਨਹੀਂ, ਡਰਾਈਵਰ ਦਾ ਜੀ ਮੈਨੂੰ ਪਤਾ ਨਹੀਂ, ਸਾਨੂੰ ਸਾਨੂੰ ਕੁਛ ਦੱਸਿਆ ਨਹੀਂ ਡਰਾਈਵਰ ਬਾਰੇ। ਅਤੇ ਉਹ ਕਹਿੰਦੇ ਵੀ ਉਹ ਵੀ ਸੱਟਾਂ ਵੱਜੀਆਂ, ਪਰ ਪਤਾ ਨਹੀਂ ਉਹ ਸਾਨੂੰ ਉੱਧਰੋਂ ਪਤਾ ਕਰਨਾ ਪਊ ਹਸਪੀਟਲ 'ਚੋਂ।
ਹੁਣ ਸਥਿਤੀ ਕੀ ਤੁਹਾਡੀ?
ਹੁਣ ਠੀਕ ਆ, ਕੇਰਾਂ ਸੱਟਾਂ ਜ਼ਿਆਦਾ ਜੀ।
ਕੇਰਾਂ ਹੁਣ ਲੱਗ ਗਿਆ ਜੀ, ਟਾਂਕੇ ਵਗੈਰਾ ਤਾਂ ਲਾਤੇ ਹੁਣ ਸਾਡੇ ਇਹਨਾਂ ਨੇ ਟਰੀਟਮੈਂਟ ਦਿੱਤੀ ਆ। ਹੁਣ ਹੁਣ ਪ੍ਰਾਈਵੇਟ 'ਚ ਜਾ ਰਹੇ ਹੁਣ ਅਸੀਂ।
ਹੁਣ ਸਰਕਾਰੀ ਹਸਪਤਾਲ 'ਚ, ਪ੍ਰਾਈਵੇਟ 'ਚ ਲੈ ਕੇ ਚੱਲੇ ਉਹਨਾਂ ਨੂੰ।
ਮਿਤੀ ਉੱਨੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਅੱਜ ਮੋਹਾਲੀ ਵਿੱਚ ਸਵੇਰੇ ਗਿਆਰਾਂ ਵਜੇ ਇਨਕਮ ਟੈਕਸ ਵਿਭਾਗ ਵੱਲੋਂ ਕਾਂਗਰਸ ਪਾਰਟੀ ਦੇ ਸੀਲ ਕੀਤੇ ਗਏ ਬੈਂਕ ਖਾਤਿਆਂ ਦੇ ਵਿਰੋਧ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਕੇਂਦਰ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਵਿੱਚ ਅੱਜ ਮੋਹਾਲੀ ਦੇ ਸੈਕਟਰ ਅਠਾਹਠ ਇਨਕਮ ਟੈਕਸ ਦਫ਼ਤਰ ਦੇ ਬਾਹਰ ਕੇਂਦਰ ਸਰਕਾਰ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਪ੍ਰਦਰਸ਼ਨ ਵਿੱਚ ਸਾਬਕਾ ਮੰਤਰੀ, ਮੌਜੂਦਾ ਵਿਧਾਇਕ, ਸਾਬਕਾ ਵਿਧਾਇਕ, ਕਾਂਗਰਸ ਪਾਰਟੀ ਦੇ ਅਹੁਦੇਦਾਰ ਅਤੇ ਵਰਕਰਾਂ ਨੇ ਸ਼ਮੂਲੀਅਤ ਕੀਤੀ ਅਤੇ ਕੇਂਦਰ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਦਾ ਵਿਰੋਧ ਕੀਤਾ। ਰਾਜਾ ਵੜਿੰਗ ਨੇ ਕਿਹਾ ਕਿ ਕਾਂਗਰਸ ਪਾਰਟੀ ਕੇਂਦਰ ਸਰਕਾਰ ਦੇ ਤਾਨਾਸ਼ਾਹ ਨੀਤੀਆਂ ਤੋਂ ਡਰਨ ਵਾਲੀ ਨਹੀਂ ਹੈ, ਬਲਕਿ ਡਟ ਕੇ ਮੁਕਾਬਲਾ ਕਰੇਗੀ।
ਦੇਸ਼ ਭਰ ਦੇ ਵਿੱਚ ਅੱਜ ਇਨਕਮ ਟੈਕਸ ਡਿਪਾਰਟਮੈਂਟ ਦੇ ਦਫ਼ਤਰਾਂ ਦੇ ਬਾਹਰ, ਹੈੱਡਕੁਆਟਰਸ ਜਿਹੜੇ ਨੇ ਉਹਨਾਂ ਦੇ ਬਾਹਰ ਧਰਨੇ ਕਾਂਗਰਸ ਪਾਰਟੀ ਲਾ ਰਹੀ ਹੈ। ਉਹਦਾ ਕਾਰਨ ਇਹ ਹੈ ਕਿ ਪਿਛਲੇ ਤਿੰਨ ਦਿਨ ਪਹਿਲਾਂ ਜਿਸ ਪ੍ਰਕਾਰ ਇਨਕਮ ਟੈਕਸ ਡਿਪਾਰਟਮੈਂਟ ਨੇ ਅਚਨਚੇਤ ਕਾਂਗਰਸ ਪਾਰਟੀ ਦੇ ਖਾਤਿਆਂ ਨੂੰ ਸੀਲ ਕਰ ਦਿੱਤਾ ਗਿਆ, ਬਹਾਨਾ ਬਣਾ ਕੇ ਕਿ ਅਸੀਂ ਇਨਕਮ ਟੈਕਸ ਰਿਟਰਨ ਜਿਹੜੀ ਹੈ ਉਹ ਲੇਟ ਭਰੀ ਹੈ, ਸੋ ਅਸੀਂ ਤੁਹਾਨੂੰ ਹਰਜਾਨਾ ਭਰਦੇ ਹਾਂ। ਆਲਰੇਡੀ ਜਿਹੜਾ ਕੇਸ ਹੈ ਟ੍ਰਿਬਿਊਨਲ ਕੋਲੇ ਸਾਡਾ ਚੱਲ ਰਿਹਾ ਹੈ। ਟ੍ਰਿਬਿਊਨਲ ਜੋ ਫੈਸਲਾ ਕਰੇਗਾ ਉਹ ਸਾਨੂੰ ਮਨਜ਼ੂਰ ਹੋਏਗਾ। ਉਸ ਤੋਂ ਬਾਅਦ ਸੁਪਰੀਮ ਕੋਰਟ ਹੈ, ਹਾਈ ਕੋਰਟ ਹੈ। ਲੇਕਿਨ ਅਚਨਚੇਤ ਖਾਤੇ ਬੰਦ ਜਿਹੜੇ ਕੀਤੇ ਗਏ, ਉਹ ਮੈਂ ਸਮਝਦਾ ਕਿ ਸਰਾਸਰ ਡੈਮੋਕ੍ਰੇਸੀ ਦਾ ਔਰ ਆਪੋਜੀਸ਼ਨ ਪਾਰਟੀਆਂ ਦਾ ਜਿਹੜੀ ਸਾਹ ਪ੍ਰਣਾਲੀ ਹੈ, ਯਾਨੀ ਕਿ ਜਿਸ ਘਰ ਦੀ ਜਾਂ ਜਿਸ ਪਰਿਵਾਰ ਦੀ ਜਾਂ ਜਿਸ ਪਾਰਟੀ ਦੀ ਜਾਂ ਜਿਸ ਕੋਈ ਵੀ ਕੰਪਨੀ ਦੀ ਅਗਰ ਉਹਦੇ ਖਾਤੇ ਸੀਲ ਕਰ ਦਿਓਗੇ ਤਾਂ ਜੋ ਆਪਰੇਟ ਹੀ ਨਾ ਕਰਨ ਪਾਉਣ ਪਾਉਣ। ਇਹ ਪੁਰਾਣਾ ਕੇਸ ਹੈ, ਕੋਈ ਅੱਜ ਦਾ ਨਵਾਂ ਕੇਸ ਨਹੀਂ। ਔਰ ਇਹ ਅਚਨਚੇਤ ਜਦੋਂ ਇਲੈਕਸ਼ਨ ਆ ਗਏ, ਅੱਜ ਇਲੈਕਸ਼ਨ ਅੱਜ ਤਿੰਨ ਮਹੀਨੇ ਰਹਿ ਗਏ, ਹੁਣ ਜੇ ਸਾਡੇ ਖਾਤੇ ਸੀਲ ਕਰ ਦਿਓਗੇ ਤਾਂ ਜਿਹੜਾ ਕੋਈ ਅਸੀਂ ਖਰਚਾ ਕਰਨਾ ਹੋਏਗਾ, ਉਹ ਕਿੱਦਾਂ ਕਰਾਂਗੇ? ਹਾਲਾਂਕਿ ਇਹ ਸਰਾਸਰ ਧੱਕਾ ਜ਼ਾਸਤੀ ਹੈ। ਬਹੁਤ ਵੱਡਾ ਇੱਕ ਫੈਸਲਾ ਜਿਹੜਾ ਇਲੈਕਟੋਰਲ ਬੌਂਡਸ ਦੇ ਖਿਲਾਫ ਸੁਪਰੀਮ ਕੋਰਟ ਨੇ ਕੀਤਾ, ਕਿਹਾ ਹੈ, ਉਹਨਾਂ ਨੇ ਕਿਹਾ ਇਹ ਇਹ ਲੀਗਲ ਕਰਪਸ਼ਨ ਕਰ ਦਿੱਤੀ ਗਈ ਹੈ ਕਰਪਸ਼ਨ ਪਾਰਟੀਆਂ ਦੀ। ਔਰ ਜਿਸ ਪ੍ਰਕਾਰ ਪਿਛਲੇ ਛੇ ਸਾਲਾਂ 'ਚ ਪੈਂਹਠ ਸੌ ਕਰੋੜ ਰੁਪਇਆ ਇਲੈਕਟੋਰਲ ਬੌਂਡ, ਯਾਨੀ ਕਿ ਕਾਰਪੋਰੇਟ ਘਰਾਣਿਆਂ ਨੇ ਪੈਸਾ ਦਿੱਤਾ ਬੀਜੇਪੀ ਨੂੰ, ਸਤਾਨਵੇਂ ਪਰਸੈਂਟ ਬੀਜੇਪੀ ਪੈਸਾ ਲੈ ਗਈ, ਤਿੰਨ ਪਰਸੈਂਟ ਅਦਰ ਦੇਸ਼ ਦੀਆਂ ਪਾਰਟੀਆਂ। ਔਰ ਉਹਦੇ 'ਚ ਇਹ ਵੀ ਕਿਹਾ ਗਿਆ, ਇਹਨਾਂ ਨੇ ਸੰਸ਼ੋਧਨ ਕੀਤਾ ਸੀ ਕਿ ਇਲੈਕਟੋਰਲ ਬੌਂਡ ਜਦੋਂ ਕੋਈ ਦੇਗਾ, ਉਹਦੀ ਕੋਈ ਕਿਸੇ ਪ੍ਰਕਾਰ ਦੀ ਆਰਟੀਆਈ ਨਹੀਂ ਲੈ ਸਕਦਾ, ਅਸੀਂ ਕਿਸੇ ਪ੍ਰਕਾਰ ਦੀ ਕੋਈ ਇਨਫੋਰਮੇਸ਼ਨ ਨਹੀਂ ਦਿਆਂਗੇ। ਇਸ ਤੋਂ ਪਹਿਲਾਂ ਇਹ ਕਾਨੂੰਨ ਸੀ, ਲੇਕਿਨ ਆਮਦਨ ਚੋਂ ਕੇਵਲ ਦਸ ਪਰਸੈਂਟ ਜਿਹੜਾ ਹਿੱਸਾ ਹੈ, ਆਮਦਨ ਚੋਂ ਦਸ ਪਰਸੈਂਟ ਕਿਸੇ ਪਾਰਟੀ ਨੂੰ ਦੇ ਸਕਦਾ ਹੈ, ਜਿਹਦੇ ਤੇ ਇਨਕਮ ਟੈਕਸ ਦਾ ਕਿਸੇ ਪ੍ਰਕਾਰ ਦਾ ਕੋਈ ਟੈਕਸ ਨਹੀਂ ਲੱਗੇਗਾ। ਹੁਣ ਚਾਹੇ ਸੌ ਕਰੋੜ ਦੇਵੇ, ਪੰਜਾਹ ਕਰੋੜ ਦੇਵੇ, ਉਹਦੇ ਤੇ ਕੋਈ ਟੈਕਸ ਨਹੀਂ ਲੱਗੇਗਾ, ਚਾਹੇ ਪੰਜ ਸੌ ਕਰੋੜ ਦੇਵੇ, ਤੇ ਨਾ ਹੀ ਉਹਦੀ ਇਨਫੋਰਮੇਸ਼ਨ ਕਿਸੇ ਨੂੰ ਦੱਸੀ ਜਾਏਗੀ। ਹਾਲਾਂਕਿ ਐਸਬੀਆਈ ਨੂੰ ਇਹ ਦਿੱਤਾ ਗਿਆ ਇਹ ਕੰਮ, ਐਸਬੀਆਈ ਬੈਂਕ ਜਿਹੜਾ ਇਲੈਕਟੋਰਲ ਬੌਂਡਸ ਦਿੰਦਾ ਹੈ। ਸਮੇਂ-ਸਮੇਂ ਸਿਰ ਜਦੋਂ ਰਿਜ਼ਰਵ ਬੈਂਕ ਦੇ ਮੁਖੀਆ ਤੋਂ ਇਨਫੋਰਮੇਸ਼ਨ ਮੰਗੀ ਗਈ, ਉਹਨਾਂ ਨੇ ਕਿਹਾ ਕਿ ਇਹ ਸਾਰਾ ਸਿਸਟਮ ਤਹਿਸ ਨਹਿਸ ਹੋ ਜਾਏਗਾ, ਇਹ ਤੁਸੀਂ ਨਾ ਕਰੋ। ਲੇਕਿਨ ਆਲਰੇਡੀ ਸਲਾਹ ਉਦੋਂ ਮੰਗੀ ਗਈ ਤਿੰਨ ਦਿਨ ਪਹਿਲਾਂ, ਤੇ ਜਦੋਂ ਫਾਈਨਾਂਸ ਡਿਪਾਰਟਮੈਂਟ ਦੀ ਬੁੱਕਲੈਟ ਛਪ ਚੁੱਕੀ ਸੀ, ਅਨਾਉਂਸਮੈਂਟ ਕਰਨੀ ਸੀ। ਸੋ ਮੇਰੇ ਕਹਿਣ ਦਾ ਮਤਲਬ, ਕਿੱਡਾ ਵੱਡਾ ਬੀਜੇਪੀ ਦਾ ਘੁਟਾਲਾ ਹੈ। ਅੱਜ ਸਾਨੂੰ ਲੋਕ ਕਹਿੰਦੇ ਸੱਤਰ ਸਾਲ ਮੇਂ ਕਿਆ ਕੀਆ? ਸੱਤਰ ਸਾਲਾਂ ਦੀ ਪਾਰਟੀ ਕੋਲੇ, ਇੱਕ ਸੌ ਅਠੱਤੀ ਵਰੇ ਪੁਰਾਣੀ ਪਾਰਟੀ ਕੋਲੇ, ਦੇਸ਼ ਆਜ਼ਾਦ ਹੋਏ ਨੂੰ ਸੱਤਰ ਸਾਲ ਹੋ ਗਏ, ਸਾਡੇ ਕੋਲੇ ਇੱਕ ਸੌ ਸੱਤਰ ਅੱਸੀ ਕਰੋੜ ਰੁਪਏ ਹੈ। ਦੂਜੇ ਪਾਸੇ ਜਿਹੜੀ ਦਸ ਸਾਲਾਂ ਚ ਹੋਂਦ ਚ ਪਾਰਟੀ ਆਈ ਹੈ, ਉਹਦੇ ਕੋਲੇ ਪੈਂਹਠ ਸੌ ਕਰੋੜ ਰੁਪਏ ਹੈ। ਇਹ ਅਸੀਂ ਨਹੀਂ ਕਰ ਸਕੇ। ਇਹਦੀ ਕੌਣ ਇਨਕੁਆਇਰੀ ਕਰੇਗਾ, ਜਾਂਚ ਕਰੇਗਾ? ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਘਰਾਣਿਆਂ ਦੇ ਨਾਮ ਉਜਾਗਰ ਕੀਤੇ ਜਾਣ ਜਿਨ੍ਹਾਂ ਘਰਾਣਿਆਂ ਨੇ ਪੋਲੀਟੀਕਲ ਪਾਰਟੀਆਂ ਨੂੰ ਇਲੈਕਟੋਰਲ ਬੌਂਡ ਦਿੱਤੇ ਹੈ, ਤਾਂ ਜੋ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਕਿਹੜੀ ਕੰਪਨੀ ਨੇ ਕਿੰਨੇ ਇਲੈਕਟੋਰਲ ਬੌਂਡ ਕਿਹੜੇ ਪਾਰਟੀ ਨੂੰ ਦਿੱਤੇ ਤੇ ਰਾਜਨੀਤਿਕ ਫਾਇਦਾ ਉਹਨਾਂ ਤੋਂ ਕੀ ਲਿਆ। ਸੋ ਆ ਅੱਜ ਅਸੀਂ ਧਰਨਾ ਲਾਉਣ ਆਏ ਸੀ। ਮੋਦੀ ਸਾਹਿਬ ਨੇ ਦੇਸ਼ ਸਾਰਾ ਵੇਚਦਾ ਹਾਂ ਤਿੰਨ ਚੀਜ਼ਾਂ ਮੁੱਲ ਲੈ ਲੀਆਂ ਪੱਕੇ ਤੌਰ ਤੇ, ਈਡੀ, ਸੀਬੀਆਈ ਤੇ ਇਨਕਮ ਟੈਕਸ। ਹੁਣ ਜਿਸ ਨੂੰ ਵੀ ਡਰਾਉਣਾ ਧਮਕਾਉਣਾ ਹੁੰਦਾ ਹੈ, ਉਹਨੂੰ ਇਹਨਾਂ ਏਜੰਸੀਆਂ ਦਾ ਇਸਤੇਮਾਲ ਕਰਕੇ ਡਰਾਉਂਦੇ ਧਮਕਾਉਂਦੇ ਆ, ਕਈਆਂ ਨੂੰ ਆਪਦੇ ਨਾਲ ਸ਼ਾਮਲ ਕਰ ਲੈਂਦੇ ਆ। ਸੋ ਮੇਰੇ ਕਹਿਣ ਤੋਂ ਭਾਵ ਹੈ, ਇਹ ਨਹੀਂ ਚੱਲੇਗਾ, ਲੋਕਤੰਤਰ ਦੀ ਹੱਤਿਆ ਨਹੀਂ ਹੋਣ ਦਿਆਂਗੇ।
ਦੋਸਤੋ, ਇਸ ਤਰ੍ਹਾਂ ਦੀਆਂ ਖਬਰਾਂ ਕੱਲ੍ਹ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।